ਕਿਸਾਨ ਆਗੂ ਦੇਖਦੇ ਨੇ ਇਸ ਪੂਰੇ ਘਟਨਾਕ੍ਰਮ ਨੂੰ? ਤੁਸੀਂ ਨੌਜਵਾਨ ਆਗੂ ਹੋ, ਕਿਉਂਕਿ ਅੱਜ ਕੱਲ ਨੌਜਵਾਨ ਆਪਣੇ ਤਰੀਕੇ ਨਾਲ ਫੈਸਲੇ ਲੈਂਦੇ ਨੇ, ਤਾਂ ਇਸ ਫੈਸਲੇ ਤੋਂ ਬਾਅਦ ਵੱਡੇ ਪੱਧਰ ਤੇ ਜਿੱਥੇ ਕੁਲਵਿੰਦਰ ਕੌਰ ਦੀ ਤਾਰੀਫ ਹੋ ਰਹੀ ਹੈ, ਉੱਥੇ ਆਲੋਚਨਾ ਵੀ ਹੋ ਰਹੀ ਹੈ। ਕਿਸਾਨ ਆਗੂ ਕਿਸ ਤਰੀਕੇ ਨਾਲ ਇਸ ਪੂਰੇ ਘਟਨਾਕ੍ਰਮ ਨੂੰ ਦੇਖ ਰਹੇ ਨੇ?
ਹਰਦੀਪ ਜੀ, ਜਦੋਂ ਆਪਾਂ ਇਹਦੀ ਪੂਰੀ ਪੜਚੋਲ ਕਰਦੇ ਹਾਂ, ਕਿਉਂਕਿ ਕੱਲ ਜਦੋਂ ਇਹ ਘਟਨਾਕ੍ਰਮ ਹੋਇਆ ਤਾਂ ਇੱਕ ਵਾਰ ਸਾਨੂੰ ਵੀ ਬੜੇ ਫੋਨ ਆਏ ਤੇ ਸਾਨੂੰ ਇਹ ਲੱਗਿਆ ਵੀ ਹੋ ਕੀ ਗਿਆ।
ਜੀ।
ਫਿਰ ਅਸੀਂ ਆਪਦੇ ਆਧਾਰ ਤੇ ਪੜਚੋਲ ਕਰਨੀ ਸਟਾਰਟ ਕੀਤੀ ਤੇ ਸਾਡੇ ਕੋਲੇ ਬਿਲਕੁਲ ਇਸੇ ਤਰ੍ਹਾਂ ਦਾ ਜਿਹੜਾ ਤੁਸੀਂ ਵੇਰਵਾ ਦਿੱਤਾ ਉਹੀ ਆਇਆ।
ਹੂੰ ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਹੁਤੇ ਕਲਾਕਾਰ ਜਿਹੜੇ ਨੇ, ਜਿਹੜੇ ਬਾਲੀਵੁੱਡ ਦੇ ਨਾਲ ਸੰਪਰਕ ਰੱਖਦੇ ਨੇ, ਸੰਬੰਧ ਰੱਖਦੇ ਨੇ, ਉਹਨਾਂ ਦਾ ਇਹੀ ਤਰੀਕਾ ਹੁੰਦਾ ਕਿ ਫਿਲਮ ਨੂੰ ਪ੍ਰਮੋਟ ਕਰਨਾ ਤਾਂ ਕੋਈ ਨਾ ਕੋਈ ਕੰਟਰੋਵਰਸੀ ਕਰ ਲਓ, ਕਿਉਂਕਿ ਕੰਗਣਾ ਦੀਆਂ ਪਿਛਲੀਆਂ ਜਿੰਨੀਆਂ ਫਿਲਮਾਂ ਅਸੀਂ ਦੇਖ ਰਹੇ ਹਾਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਫਲਾਪ ਚੱਲ ਰਹੀਆਂ ਨੇ, ਤਾਂ ਆਪਾਂ ਮੰਨ ਸਕਦੇ ਕਿ ਕੰਟਰੋਵਰਸੀ ਦਾ ਹਿੱਸਾ ਬਣਾਉਣ ਦੇ ਲਈ ਕੋਸ਼ਿਸ਼ ਹੋਈ ਹੋਵੇ?
ਹਰਦੀਪ ਜੀ, ਦੇਖੋ, ਜਦੋਂ ਆਪਾਂ ਇਹਦੀ ਸਾਰੀ ਪੜਚੋਲ ਕਰਦੇ ਆਂ ਤੇ ਨਾ ਹੀ ਕੋਈ ਐਡਾ ਵੱਡਾ ਉੱਥੇ ਇਨਸੀਡੈਂਸ ਹੋਇਆ ਸੀ ਜਿਹਦੇ ਕਰਕੇ ਇੰਨਾ ਪ੍ਰਵੋਕ ਹੋ ਕੇ ਬਾਹਰ ਆ ਕੇ ਇਹੋ ਜਿਹੇ ਐਲੀਗੇਸ਼ਨ ਲਾਉਣੇ ਸਾਡੀ ਭੈਣ ਤੇ।
ਹੂੰ ਕਿਸਾਨ ਵੱਖਵਾਦੀ ਨੇ, ਅੱਤਵਾਦੀ ਨੇ, ਖਾਲਿਸਤਾਨੀ ਨੇ, ਜਿਹੜੇ ਬਾਰਡਰਾਂ ਤੇ ਜਾ ਕੇ ਧਰਨਾ ਦੇ ਰਹੇ ਨੇ, ਦੇਸ਼ ਦੇ ਖਿਲਾਫ ਚੱਲ ਰਹੇ ਨੇ। ਸੌ ਸੌ ਰੁਪਏ ਵਾਲਾ ਬਿਆਨ ਜਿਹੜਾ ਹੈਗਾ, ਜਿਸ ਨੂੰ ਲੈ ਕੇ ਇਸ ਇਸ ਵੀਡੀਓ ਦੇ ਵਿੱਚ ਵੀ ਜ਼ਿਕਰ ਹੋਇਆ ਥੋੜਾ ਜਿਹਾ, ਤਾਂ ਲੱਗਦਾ ਕਿ ਇੰਨਾ ਵੱਡਾ ਬਿਆਨ ਦੇ ਦੇਣਾ ਕਿਸੇ ਵਿਅਕਤੀ ਦੇ ਵੱਲੋਂ ਕਿ Punjab ਦੇ ਵਿੱਚ ਉਗਰਵਾਦ ਪੈਦਾ ਹੋ ਰਿਹਾ।
ਹਰਦੀਪ ਜੀ, ਦੇਖੋ, ਆਪਾਂ ਫਿਰ ਇਸੇ ਇਹਨੂੰ ਜਦੋਂ ਆਪਾਂ ਪੜਚੋਲ ਕਰਦੇ ਹਾਂ ਬਿਆਨ ਨੂੰ, ਦੇਖੋ ਕੱਲੀ ਕੱਲੀ ਚੀਜ਼ ਵੈਲ ਸਕ੍ਰਿਪਟਡ ਸੀ, ਕਿਵੇਂ ਉਹ ਆਉਂਦੇ ਆ, ਕਿਵੇਂ ਐਂਟਰ ਕਰਦੇ, ਕਿਵੇਂ ਸੀਨ ਕ੍ਰੀਏਟ ਕਰਦੇ, ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਵੀਡੀਓ ਬਣ ਜਾਂਦੀਆਂ ਉਸੇ ਸੀਨ ਦੀਆਂ।
ਹੂੰ ਹੂੰ ਤਾਂ ਤੁਸੀਂ ਕਿੱਦਾਂ ਦੇਖਦੇ ਹੋ ਹੁਣ ਕਿਸਾਨਾਂ ਦੀ ਭੂਮਿਕਾ ਕੀ ਰਹਿਣ ਵਾਲੀ ਹੈ? ਕਿਉਂਕਿ ਸਿੱਧੇ ਤੌਰ ਤੇ ਕਿਸਾਨ ਪਰਿਵਾਰ ਦਾ ਜ਼ਿਕਰ ਆ ਰਿਹਾ, ਸਾਰਾ ਉਹਨਾਂ ਦਾ ਪਰਿਵਾਰ ਕਿਸਾਨਾਂ ਦੇ ਨਾਲ ਵੀ ਸੰਬੰਧ ਰੱਖਦਾ ਹੈਗਾ, ਤਾਂ ਕਿਸਾਨ ਆਗੂ ਕੀ ਕਰ ਰਹੇ ਨੇ, ਕਿਸਾਨਾਂ ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਕਿਸ ਤਰੀਕੇ ਨਾਲ ਸਮਰਥਨ ਕਰ ਰਹੀਆਂ ਨੇ?
ਹਰਦੀਪ ਜੀ, ਦੇਖੋ, ਜਦੋਂ ਜਦੋਂ ਕਿਤੇ ਕਿਸਾਨ ਆਪਦੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦਾ ਨਾ, ਸਾਡੀ ਲੜਾਈ, ਦੇਖੋ, ਇੱਕ ਆਪਾਂ ਅੰਡਰਸਟੈਂਡ ਕਰੀਏ, ਸਾਡੀ ਲੜਾਈ ਕਿਸੇ ਨਾਲ ਨਿੱਜੀ ਨਹੀਂ, ਸਾਡੀ ਲੜਾਈ ਕਿਸੇ ਸਰਕਾਰਾਂ ਨਾਲ ਨਿੱਜੀ ਲੜਾਈ ਨਹੀਂ, ਸਾਡੀ ਲੜਾਈ ਆਰਥਿਕ ਲੜਾਈ ਹੈ।
ਹੂੰ ਜੀ, ਕਿਉਂਕਿ ਪੈਸਾ ਤਾਂ ਵਾਧੂ ਆ ਗਿਆ ਇਹਨਾਂ ਨੂੰ ਹੋਰ ਲੋਕਾਂ ਦੇ ਵੱਲੋਂ। ਤਾਂ ਜਦੋਂ ਇਦਾਂ ਦੀਆਂ ਟਿੱਪਣੀਆਂ, ਇੱਕ ਤਾਂ ਉਹਨਾਂ ਨੇ ਉਹਨਾਂ ਦੀ ਭੈਣ ਦੀ ਟਿੱਪਣੀ ਪਹਿਲਾਂ ਆਉਂਦੀ ਹੈ ਤੇ ਫਿਰ ਉਹ ਉਹਨਾਂ ਦੀ ਆਪਣੀ ਟਿੱਪਣੀ ਆਉਂਦੀ ਹੈ, ਫਿਰ ਉਹਨਾਂ ਦੀ ਭੈਣ ਦੀ ਟਿੱਪਣੀ ਵੀ ਆਉਂਦੀ ਹੈ ਕਿ ਨੌਕਰੀ ਤੋਂ ਹੀ ਕੱਢ ਦੇਣਾ ਚਾਹੀਦਾ ਹੈਗਾ। ਤਾਂ ਇਸ ਟਿੱਪਣੀ ਨੂੰ ਤੁਸੀਂ ਕਿਸ ਤਰੀਕੇ ਨਾਲ, ਤੁਹਾਡੇ ਤੱਕ ਪਹੁੰਚੀ ਖਬਰ ਜਾਂ ਨਹੀਂ ਖਬਰ, ਜੇ ਪਹੁੰਚੀ ਤਾਂ ਨਹੀਂ ਪਹੁੰਚੀ, ਤੁਸੀਂ ਆਪਣੇ ਹਿਸਾਬ ਨਾਲ ਕਿਸ ਤਰੀਕੇ ਨਾਲ ਦੇਖ ਰਹੇ ਹੋ ਉਹਨਾਂ ਦਾ ਇਸ ਬਿਆਨ ਨੂੰ?
ਬਿਲਕੁਲ ਬਿਲਕੁਲ, ਅਸੀਂ ਇਹਦੇ ਬਾਰੇ ਪਤਾ ਲੱਗਿਆ ਸੀ, ਟਵੀਟ ਆਇਆ ਸੀ, ਮੈਂ ਵੀ ਦੇਖਿਆ ਸੀਗਾ। ਦੇਖੋ, ਇਹਦੇ 'ਚ ਹੁਣ ਕਰ ਕੀ ਰਹੇ ਆ, ਹੁਣ ਇਹਦੇ 'ਚ ਆਪਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਦੇ ਮਨ ਦੇ ਵਿੱਚ ਕਿਸਾਨਾਂ ਪ੍ਰਤੀ ਜਾਂ ਪੰਜਾਬੀਆਂ ਪ੍ਰਤੀ ਨੈਗੇਟਿਵਿਟੀ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਤੁਸੀਂ ਕੋਈ ਵਡੇਰੀ ਜਾਂਚ ਦੀ ਮੰਗ ਕਰ ਰਹੇ ਹੋ, ਕੋਈ ਉਚੇਰੀ ਜਾਂਚ ਏਜੰਸੀ, ਇੰਡੀਪੈਂਡੈਂਟ ਬਾਡੀ ਕੋਈ ਜਾਂਚ ਕਰੇ ਇਸ ਪੂਰੇ ਘਟਨਾਕ੍ਰਮ ਦੀ? ਕਿਸ ਤਰੀਕੇ ਨਾਲ ਤੁਸੀਂ ਮੰਗ ਕਰ ਰਹੇ ਹੋ? ਕਿਉਂਕਿ ਸਸਪੈਂਡ ਕਰ ਦਿੱਤਾ ਗਿਆ ਤੇ ਸ਼ੰਕੇ ਇਹ ਵੀ ਨੇ ਕਿ ਹੁਣ ਕੋਸ਼ਿਸ਼ ਇਹ ਹੋਊਗੀ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਾਂ ਉੱਪਰ ਬੀਜੇਪੀ ਤੱਕ ਪਹੁੰਚ ਕਰਕੇ, ਕਿਉਂਕਿ ਸੀਨੀਅਰ ਆਗੂਆਂ ਤੱਕ ਸਿੱਧੀ ਪਹੁੰਚ ਹੈਗੀ ਉਹਨਾਂ ਦੀ, ਕਿ ਉਹਨਾਂ ਨੂੰ ਨੌਕਰੀ ਤੋਂ ਹੀ ਕੱਢ ਦਿੱਤਾ ਜਾਵੇ। ਤਾਂ ਤੁਹਾਨੂੰ ਲੱਗਦਾ ਕਿ ਫ੍ਰੀ ਐਂਡ ਫੇਅਰ ਜਾਂਚ ਹੋਣੀ ਚਾਹੀਦੀ ਹੈ ਤੇ ਕੋਈ ਇੰਡੀਪੈਂਡੈਂਟ ਬਾਡੀ ਜਾਂਚ ਕਰੇ ਇਸ ਮਸਲੇ ਦੀ?
ਬਿਲਕੁਲ ਹਰਦੀਪ ਜੀ, ਇਹਦੇ ਅਧੀਨ ਹੀ ਸਾਡੀ ਐਸਕੇਐਮ ਦੀ ਮੀਟਿੰਗ ਹੈ ਜਿਹੜੀ ਕੱਲ ਹੋਈ ਹੈ, ਨੌ ਤਰੀਕ ਨੂੰ ਮੀਟਿੰਗ ਹੈ ਸਾਡੀ, ਪਰਸੋਂ ਆ। ਉਸ ਉਹਦੇ 'ਚ ਇਹਦੇ ਤੇ ਡਿਟੇਲ 'ਚ ਡਿਸਕਸ਼ਨ ਹੋਊਗੀ ਤੇ ਫਰਦਰ ਅਸੀਂ ਇੱਕ ਕਹਿੰਦੇ ਹੁੰਦੇ ਆ, ਅਸੀਂ ਮਾਨਯੋਗ ਉਦੋਂ ਤੱਕ ਸਰਕਾਰ ਵੀ ਬਣ ਜੂਗੀ, ਉਸ ਤੋਂ ਪਹਿਲਾਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਵੀ ਇਹਦੇ ਵਿੱਚ ਸ਼ਾਇਦ ਅਗਲੀਆਂ ਸਾਡੀਆਂ ਡਿਸਕਸ਼ਨਸ ਚੱਲ ਰਹੀਆਂ ਵੀ ਅੱਗੇ ਗੋ ਅਹੈਡ ਕਿਵੇਂ ਕਰਨਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਇਸ ਵੇਲੇ ਇੱਕ ਮਾਮਲਾ ਬੜਾ ਚਰਚਾ ਦੇ ਵਿੱਚ ਹੈਗਾ, ਅਸੀਂ ਵੀ ਉਸ ਮਸਲੇ ਨੂੰ ਲੈ ਕੇ ਚਰਚਾ ਤੁਹਾਡੇ ਨਾਲ ਅੱਜ ਕਰਨੀ ਹੈ। ਸਵਾਲ ਬੜੇ ਉੱਠ ਰਹੇ ਨੇ ਕਿ ਆਖਰਕਾਰ ਘਟਨਾ ਕਿਵੇਂ ਵਾਪਰੀ, ਕੀ ਹੋਇਆ। ਅੱਜ ਅਸੀਂ ਉਹਦੀ ਤਫਸੀਲ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਮਸਲਾ ਕੰਗਣਾ ਰਣਾਵਤ ਦੇ ਥੱਪੜ ਪੈਣ ਦਾ ਹੈ ਕੀ ਸੀਗਾ। ਅਸੀਂ ਲਗਾਤਾਰ ਇਸ ਚੀਜ਼ ਦੇ ਹੱਕ ਦੇ ਵਿੱਚ ਰਹੇ ਹਾਂ ਕਿ ਹਿੰਸਾ ਨਹੀਂ ਹੋਣੀ ਚਾਹੀਦੀ, ਪਰ ਉਸ ਦੀ ਵੀ ਇੱਕ ਮਰਿਆਦਾ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਇਹ ਘਟਨਾ ਵਾਪਰੀ, ਉਹਦੇ ਪਿੱਛੇ ਕਹਾਣੀ ਕੀ ਸੀ। ਅੱਜ ਉਸ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਜਿਸ ਤਰੀਕੇ ਨਾਲ ਇੱਕ ਪੱਖ ਤਾਂ ਬੜੇ ਬੇਬਾਕ ਢੰਗ ਦੇ ਨਾਲ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਰੱਖਿਆ ਜਾ ਰਿਹਾ ਕਿ ਕੁੜੀ ਨੇ ਇਹ ਕਿਹਾ ਕਿ ਉਸ ਵੇਲੇ ਕਿਸਾਨ ਅੰਦੋਲਨ ਲੈ ਕੇ ਉਹਦੇ ਵਿੱਚ ਆਕਰੋਸ਼ ਸੀਗਾ ਤੇ ਉਸ ਨੂੰ ਲੈ ਕੇ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਪਰ ਉਸ ਤੋਂ ਪਹਿਲਾਂ ਵੀ ਕੁਝ ਚੀਜ਼ਾਂ ਹੋਈਆਂ। ਕਹਿੰਦੇ ਕਿ ਉਸ ਤੋਂ ਪਹਿਲਾਂ ਕੰਗਣਾ ਨੇ ਆਪਣਾ ਐਮਪੀ ਪੁਣਾ ਦਿਖਾਇਆ ਤੇ ਜਿਸ ਤਰੀਕੇ ਨਾਲ ਆਮ ਲੋਕਾਂ ਦੀ ਚੈਕਿੰਗ ਹੁੰਦੀ ਹੈ, ਲੜਕੀ ਨੇ ਉਸੇ ਤਰੀਕੇ ਨਾਲ ਉਹਨੂੰ ਕਿਹਾ ਸੀਗਾ ਕਿ ਚੈਕਿੰਗ ਕਰਵਾਓ, ਆਪਣਾ ਪਰਸ ਰੱਖੋ, ਆਪਣਾ ਸਮਾਨ ਇੱਕ ਪਾਸੇ ਰੱਖੋ ਤੇ ਤੁਸੀਂ ਸਕੈਨਰ ਵੱਲ ਦੀ ਅੱਗੇ ਆਓ। ਤਾਂ ਕਹਿੰਦੇ ਕਿ ਉਹ ਐਮਪੀ ਪੁਣਾ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹਨੇ ਉਹਦੀ ਨੇਮ ਪਲੇਟ ਪੜ੍ਹੀ ਤੇ ਉੱਪਰ ਕੌਰ ਲਿਖਿਆ ਹੋਇਆ ਸੀ, ਕੁਲਵਿੰਦਰ ਕੌਰ, ਤਾਂ ਉਸ ਤੋਂ ਬਾਅਦ ਉਹਨੇ ਕੌਰ ਦੇ ਨਾਲ ਖਾਲਿਸਤਾਨੀ ਸ਼ਬਦ ਜਦੋਂ ਵਰਤਿਆ ਤੇ ਲੜਕੀ ਨੂੰ ਉਸ ਵੇਲੇ ਗੁੱਸਾ ਆਇਆ ਤੇ ਉਸ ਤੋਂ ਬਾਅਦ ਉਹਨੇ ਸਾਰੀਆਂ ਚੀਜ਼ਾਂ ਕਹੀਆਂ ਕਿ ਕਿਸਾਨੀ ਅੰਦੋਲਨ ਵੇਲੇ ਵੀ ਤੁਸੀਂ ਬੜੇ ਟਿੱਪਣੀਆਂ ਕਰਦੇ ਰਹੇ ਹੋ, ਤਾਂ ਉਸ ਤੋਂ ਬਾਅਦ ਇਹ ਸਾਰੀ ਘਟਨਾ ਹੋਈ ਹੈ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਘਟਨਾਕ੍ਰਮ ਨੂੰ ਲੈ ਕੇ ਅੱਜ ਇਸ ਬਾਬਤ ਤਫਸੀਲ ਦੇ ਨਾਲ ਗੱਲਬਾਤ ਕਰਨੀ ਹੈ। ਸਾਡੇ ਨਾਲ ਕਿਸਾਨ ਆਗੂ ਰਵਨੀਤ ਬਰਾੜ ਨੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਹਰਦੀਪ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਬਰਾੜ ਸਾਹਿਬ, ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੈਗਾ, ਲਗਾਤਾਰ ਚਰਚਾ ਹੋ ਰਹੀ ਹੈ ਇਸ ਮਸਲੇ ਨੂੰ ਲੈ ਕੇ, ਤੇ ਜਦੋਂ ਕਿਸਾਨ ਆਗੂ ਦੇਖਦੇ ਨੇ ਇਸ ਪੂਰੇ ਘਟਨਾਕ੍ਰਮ ਨੂੰ, ਤੁਸੀਂ ਨੌਜਵਾਨ ਆਗੂ ਹੋ, ਕਿਉਂਕਿ ਅੱਜ ਕੱਲ੍ਹ ਨੌਜਵਾਨ ਆਪਣੇ ਤਰੀਕੇ ਨਾਲ ਫੈਸਲੇ ਲੈਂਦੇ ਨੇ, ਤਾਂ ਇਸ ਫੈਸਲੇ ਤੋਂ ਬਾਅਦ ਵੱਡੇ ਪੱਧਰ ਤੇ ਜਿੱਥੇ ਕੁਲਵਿੰਦਰ ਕੌਰ ਦੀ ਤਾਰੀਫ ਹੋ ਰਹੀ ਹੈ, ਉੱਥੇ ਆਲੋਚਨਾ ਵੀ ਹੋ ਰਹੀ ਹੈ। ਕਿਸਾਨ ਆਗੂ ਕਿਸ ਤਰੀਕੇ ਨਾਲ ਇਸ ਪੂਰੇ ਘਟਨਾਕ੍ਰਮ ਨੂੰ ਦੇਖ ਰਹੇ ਨੇ?
ਹਰਦੀਪ ਜੀ, ਜਦੋਂ ਆਪਾਂ ਇਹਦੀ ਪੂਰੀ ਪੜਚੋਲ ਕਰਦੇ ਹਾਂ, ਕਿਉਂਕਿ ਕੱਲ ਜਦੋਂ ਇਹ ਘਟਨਾਕ੍ਰਮ ਹੋਇਆ ਤਾਂ ਇੱਕ ਵਾਰ ਸਾਨੂੰ ਵੀ ਬੜੇ ਫੋਨ ਆਏ ਤੇ ਸਾਨੂੰ ਇਹ ਲੱਗਿਆ ਵੀ ਹੋ ਕੀ ਗਿਆ।
ਜੀ
ਫਿਰ ਅਸੀਂ ਆਪਦੇ ਆਧਾਰ ਤੇ ਪੜਚੋਲ ਕਰਨੀ ਸਟਾਰਟ ਕੀਤੀ ਤੇ ਸਾਡੇ ਕੋਲੇ ਬਿਲਕੁਲ ਇਸੇ ਤਰ੍ਹਾਂ ਦਾ ਜਿਹੜਾ ਤੁਸੀਂ ਵੇਰਵਾ ਦਿੱਤਾ ਉਹੀ ਆਇਆ ਵੀ ਜਦੋਂ ਕੰਗਣਾ ਜੀ ਏਅਰਪੋਰਟ ਸਿਕਿਉਰਿਟੀ ਤੇ ਆਉਂਦੇ ਆ ਤੇ ਸਾਡੀ ਭੈਣ ਜਿਹੜੀ ਕੁਲਵਿੰਦਰ ਕੌਰ, ਜਿਹੜੀ ਸੋਲਾਂ ਸਾਲ ਤੱਕ ਨਿਭਾ ਰਹੀ ਹੈ,
ਹੂੰ ਹੂੰ ਜੀ ਹੂੰ
ਉਹ ਡਿਊਟੀ ਕਹਿੰਦੀ ਹੈ ਵੀ ਤੁਸੀਂ ਬੈਗ ਹੈ ਤੇ ਤੁਹਾਡੇ ਕੋਲ ਜਿਹੜਾ ਜੇ ਫੋਨ ਹੈ ਜਾਂ ਹੋਰ ਕੁਝ ਹੈ, ਉਹਨੂੰ ਟਰੇ ਦੇ ਵਿੱਚ ਰੱਖੋ ਤੇ ਤੁਸੀਂ ਇੱਧਰ ਐਂਟਰ ਕਰੋ।
ਜੀ।
ਇਨ ਬਿਟਵੀਨ ਕਹਾਣੀ ਹੁੰਦੀ ਹੈ, ਉਹਦਾ ਦੇਖ ਕੇ, ਕੌਰ ਦੇਖ ਕੇ ਉਹਨੂੰ ਇੱਕ ਇੱਕ ਚੀਜ਼ ਕੰਗਣਾ ਜੀ ਭੁੱਲ ਗਏ ਵੀ ਪਹਿਲਾਂ ਉਹ ਸੈਲੀਬ੍ਰਿਟੀ ਸੀ, ਹੁਣ ਲੋਕਾਂ ਦੇ ਨੁਮਾਇੰਦੇ ਹੈ ਤੇ ਜਿਹੜੀ ਸਿਕਿਉਰਿਟੀ ਹੈ ਉਹ ਲੋਕਾਂ ਲਈ ਹੈ।
ਹੂੰ
ਉਹ ਕੁਝ ਜਿਹੜੇ ਆਪਣੇ ਦੇਸ਼ ਦੇ ਵਿੱਚ ਜਿਹੜੇ ਵੀਵੀਆਈਪੀਸ ਹੁੰਦੇ ਆ ਉਹਨਾਂ ਨੂੰ ਹੁੰਦੀਆਂ, ਜਿਵੇਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਜਾਂ ਹੋਰ, ਪਰ ਉਹਨਾਂ ਦੇ ਵੀ ਪਹਿਲਾਂ ਪ੍ਰੋਟੋਕਾਲ ਸਾਰੇ ਪਾਸ ਹੋਏ ਹੁੰਦੇ ਆ।
ਜੀ ਜੀ।
ਪਰ ਅਦਰ ਜਿੰਨੇ ਐਮਪੀਸ ਹੁੰਦੇ ਆ ਜਾਂ ਐਮਐਲਏਸ ਹੁੰਦੇ ਆ ਜਾਂ ਜਿਹੜੇ ਹੋਰ ਡਿਗਨਿਟਰੀਜ਼ ਹੈ, ਉਹਨਾਂ ਨੂੰ ਸਿਕਿਉਰਿਟੀ ਥਰੂ ਪਾਸ ਹੋਣਾ ਪੈਂਦਾ ਤੇ ਇਹ ਆਪਣੇ ਸਾਰਿਆਂ ਲਈ ਹੁੰਦਾ। ਇਹ ਇੱਕ ਚੰਗਾ ਪ੍ਰੋਸੈਸ ਹੈ ਕਿਉਂਕਿ ਆਫਟਰ ਆਲ ਸਾਰਿਆਂ ਦਾ ਜਦੋਂ ਇੱਕ ਆਪਾਂ ਪਲੇਨ ਤੇ ਜਾਂਦੇ ਆ ਤੇ ਸਟੇਕ ਤੇ ਹੁੰਦਾ ਸਾਰਾ ਕੁਝ। ਸੋ ਉਹਦੇ ਅਧੀਨ ਹੀ ਉਹਨਾਂ ਦੀ ਸਿਕਿਉਰਿਟੀ ਲਈ ਜਦੋਂ ਕਿਹਾ ਗਿਆ ਤੇ ਉਹ ਭੜਕ ਗਏ। ਉਹਨਾਂ ਨੂੰ ਇਹ ਲੱਗਿਆ ਵੀ ਮੈਂ ਤਾਂ ਹੁਣ ਐਮਪੀ ਹੈ ਤੇ ਮੈਂ ਕਿਸੇ ਨਾ ਕਿਸੇ ਤਰੀਕੇ ਇਹ ਇਸ ਜਿਹੜਾ ਮੈਨੂੰ ਰੋਕਿਆ ਗਿਆ ਜਾਂ ਮੈਨੂੰ ਸਿੱਧਾ ਪਾਸ ਨਹੀਂ ਹੋਣ ਦਿੱਤਾ, ਉਹਦੇ ਤੇ ਉਹਨਾਂ ਨੂੰ ਤਲਖੀ ਆਈ। ਤੇ ਜਦੋਂ ਇਹਦਾ ਦੂਜਾ ਪੱਖ ਅਸੀਂ ਫਿਰ ਜਾਣਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਹਰਦੀਪ ਜੀ ਇੱਕ ਗੱਲ ਹੋਰ ਬੜੀ ਵਧੀਆ ਕਹਿੰਦੇ ਹੁੰਦੇ ਆ ਉੱਭਰ ਕੇ ਆਈ। ਉਹ ਇਹ ਗੱਲ ਆਈ ਵੀ ਕੰਗਣਾ ਜੀ ਦੀ ਮੂਵੀ ਆ ਰਹੀ ਹੈ, ਐਮਰਜੈਂਸੀ ਮੂਵੀ, ਜਿਹਦਾ ਉਹਦਾ ਨਾਮ ਐਮਰਜੈਂਸੀ, ਉਹ ਚੌਦਾਂ ਜੂਨ ਨੂੰ ਰਿਲੀਜ਼ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਉਹਦੇ ਤਹਿਤ ਇੱਕ ਉਹਨਾਂ ਨੇ ਡਰਾਮਾ ਸਕ੍ਰਿਪਟ ਲਿਖੀ ਵੀ ਸੀ ਆਲਰੇਡੀ ਕੰਗਣਾ ਨੇ, ਤੇ ਉਹ ਉਹਨੂੰ ਰੂਪਰੇਖਾ ਇੱਥੇ ਆ ਕੇ ਦਿੱਤੀ, ਕਿਉਂਕਿ ਆਫਟਰ ਆਲ ਐਕਟਰ ਤਾਂ ਹੈਗੇ ਆ, ਉਹਨਾਂ ਨੇ ਵਧੀਆ ਪਲੇ ਤਾਂ ਕੀਤਾ।
ਜੀ
ਫਿਰ ਵੇਖੋ ਜਿੰਨਾ ਚਿਰ ਤੁਸੀਂ ਉਹਨਾਂ ਨੇ ਪਹਿਲਾਂ ਇੱਕ ਟਾਰਗੇਟ ਕੀਤਾ ਜਿਹੜੀ ਪੰਜਾਬੀ ਕੁੜੀ ਸੀ ਕੌਰ, ਫਿਰ ਉਹਨਾਂ ਨੇ ਇਹੋ ਜਿਹੇ ਜਿਹੜੇ ਅਣਢੁਕਵੇਂ ਸ਼ਬਦ ਯੂਜ਼ ਕੀਤੇ, ਉਹਨੂੰ ਪ੍ਰਵੋਕ ਕੀਤਾ।
ਹੂੰ ਜੀ
ਫਿਰ ਪ੍ਰਵੋਕ ਕਰਕੇ ਫਿਰ ਇੱਕ ਬਾਹਰ ਆ ਕੇ ਬਹੁਤ ਵੱਡਾ ਡਰਾਮਾ ਕੀਤਾ ਵੀ ਮੇਰੇ ਥੱਪੜ ਮਾਰਿਆ, ਜਿਹਦੇ ਕਿ ਬਿਲਕੁਲ ਉਲਟ ਕੀ ਹੋਇਆ।
ਹੂੰ
ਜਿੰਨੀ ਸਾਨੂੰ ਜਾਣਕਾਰੀ ਹੈ ਵੀ ਸਾਡੀ ਭੈਣ ਨੂੰ ਜਦੋਂ ਪ੍ਰਵੋਕ ਕੀਤਾ, ਉਹਨਾਂ ਨੇ ਵੀ ਅੱਗੋਂ ਬਹਿਸ ਬਸਾਈ ਇਹਨਾਂ ਦੀ ਜ਼ਰੂਰ ਹੋਈ ਹੈ, ਪਰ ਇਹੋ ਜਿਹਾ ਕੋਈ ਫਿਜ਼ੀਕਲ ਅਸੌਲਟ ਦੀ ਗੱਲ ਨਾ ਹੀ ਕਿਸੇ ਆਫੀਸਰ ਨੇ ਅਜੇ ਤੱਕ ਕਹੀ ਹੈ, ਨਾ ਹੀ ਸੀਐਸਐਫ ਨੇ ਇਸ ਗੱਲ ਨੂੰ ਮੰਨਿਆ।
ਹੂੰ ਹੂੰ
ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਹੈ ਤੇ ਸਾਡੇ ਹਿਸਾਬ ਤੇ ਇੱਕ ਚੰਗੀ ਵੈਲ ਸਕ੍ਰਿਪਟਡ ਡਰਾਮਾ ਸੀ ਜਿਹਨੂੰ ਕੰਗਣਾ ਜੀ ਨੇ ਰੂਪਰੇਖਾ ਦਿੱਤੀ ਹੈ।
ਹੂੰ ਬਰਾੜ ਸਾਹਿਬ, ਜਿਸ ਤਰੀਕੇ ਦੇ ਹਾਲਾਤ ਨੇ ਇਹਨਾਂ ਦੇ ਵਿੱਚ ਇੱਕ ਬੜੀ ਅਹਿਮ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਇੱਕ ਫਿਲਮ ਆ ਰਹੀ ਹੈ, ਇਸ ਐਂਗਲ ਤੋਂ ਵੀ ਇਸ ਚੀਜ਼ ਨੂੰ ਸਮਝਣਾ ਬੜਾ ਜ਼ਰੂਰੀ ਹੈ ਕਿ ਫਿਲਮ ਤੋਂ ਪਹਿਲਾਂ ਕਿਤੇ ਇਹ ਸਟੰਟ ਤਾਂ ਨਹੀਂ ਹੈਗਾ, ਕਿਉਂਕਿ ਫਿਲਮ ਵੀ ਅਜਿਹੀ ਆ ਰਹੀ ਹੈ ਜਿਸ ਨੂੰ ਲੈ ਕੇ ਪਹਿਲਾਂ ਹੀ ਬਹੁਤ ਸਾਰੇ ਸ਼ੰਕੇ ਨੇ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਬਾਇਓਪਿਕ ਟਾਈਪ ਦੀ ਫਿਲਮ ਆ ਰਹੀ ਹੈ, ਐਮਰਜੈਂਸੀ ਉਸ ਦਾ ਨਾਮ ਹੈ, ਕਿਉਂਕਿ ਦੇਸ਼ ਦੇ ਵਿੱਚ ਜਦੋਂ ਐਮਰਜੈਂਸੀ ਲਗਾਈ ਗਈ ਸੀ ਉਸ ਵੇਲੇ ਕਿਹੋ ਜਿਹੇ ਹਾਲਾਤ ਬਣੇ ਸੀਗੇ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਉਸ ਤਰੀਕੇ ਨਾਲ ਪ੍ਰੈਜ਼ੈਂਟ ਕਰਨ ਦੀ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਬਹੁਤੇ ਕਲਾਕਾਰ ਜਿਹੜੇ ਨੇ, ਜਿਹੜੇ ਬਾਲੀਵੁੱਡ ਦੇ ਨਾਲ ਸੰਪਰਕ ਰੱਖਦੇ ਨੇ, ਸੰਬੰਧ ਰੱਖਦੇ ਨੇ, ਉਹਨਾਂ ਦਾ ਇਹੀ ਤਰੀਕਾ ਹੁੰਦਾ ਕਿ ਫਿਲਮ ਨੂੰ ਪ੍ਰਮੋਟ ਕਰਨਾ ਤਾਂ ਕੋਈ ਨਾ ਕੋਈ ਕੰਟਰੋਵਰਸੀ ਕਰ ਲਓ, ਕਿਉਂਕਿ ਕੰਗਣਾ ਦੀਆਂ ਪਿਛਲੀਆਂ ਜਿੰਨੀਆਂ ਫਿਲਮਾਂ ਅਸੀਂ ਦੇਖ ਰਹੇ ਹਾਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਫਲਾਪ ਚੱਲ ਰਹੀਆਂ ਨੇ, ਤਾਂ ਆਪਾਂ ਮੰਨ ਸਕਦੇ ਕਿ ਕੰਟਰੋਵਰਸੀ ਦਾ ਹਿੱਸਾ ਬਣਾਉਣ ਦੇ ਲਈ ਕੋਸ਼ਿਸ਼ ਹੋਈ ਹੋਵੇ।
ਹਰਦੀਪ ਜੀ, ਦੇਖੋ, ਜਦੋਂ ਆਪਾਂ ਇਹਦੀ ਸਾਰੀ ਪੜਚੋਲ ਕਰਦੇ ਆਂ ਤੇ ਨਾ ਹੀ ਕੋਈ ਐਡਾ ਵੱਡਾ ਉੱਥੇ ਇਨਸੀਡੈਂਸ ਹੋਇਆ ਸੀ ਜਿਹਦੇ ਕਰਕੇ ਇੰਨਾ ਪ੍ਰਵੋਕ ਹੋ ਕੇ ਬਾਹਰ ਆ ਕੇ ਇਹੋ ਜਿਹੇ ਐਲੀਗੇਸ਼ਨ ਲਾਉਣੇ ਸਾਡੀ ਭੈਣ ਤੇ।
ਹੂੰ ਹੂੰ
ਦੂਸਰੀ ਗੱਲ, ਇਕੱਲੇ ਉੱਥੇ ਕੁਲਵਿੰਦਰ ਕੌਰ ਨਹੀਂ ਉਸ ਕੈਬਿਨ ਦੇ ਵਿੱਚ ਸੀ, ਉਹਦੇ ਨਾਲ ਹੋਰ ਵੀ ਸਟਾਫ ਸੀਗਾ ਜਿਹੜਾ ਕਿ ਅਗਲੇ ਦਿਨਾਂ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਬਾਹਰ ਆਊਗਾ।
ਜੀ ਹੂੰ
ਤੀਸਰੀ ਗੱਲ, ਮੈਂ ਤਾਂ ਇਹ ਚਾਹੁੰਦਾ ਵੀ ਕੰਗਣਾ ਰਣੌਤ ਜੀ ਦਾ ਵੀ ਮੈਡੀਕਲ ਹੋਣਾ ਚਾਹੀਦਾ।
ਹੂੰ
ਕੀ ਕਿਤੇ ਉਹਨਾਂ ਨੇ ਕਿਸੇ ਚੀਜ਼ ਤੇ ਹਾਈ ਤਾਂ ਨਹੀਂ ਸੀ ਜਿਹਦੇ ਕਰਕੇ ਉਹਨਾਂ ਨੇ ਇਹੋ ਜਿਹਾ ਬਾਹਰ ਆ ਕੇ ਡਰਾਮਾ ਕੀਤਾ?
ਹੂੰ
ਚੌਥੀ ਗੱਲ, ਬਿਲਕੁਲ ਤੁਸੀਂ ਦਰੁਸਤ ਕਿਹਾ ਵੀ ਜਿਹੜੀ ਉਹਨਾਂ ਦੀ ਮੂਵੀ ਆ ਰਹੀ ਹੈ ਐਮਰਜੈਂਸੀ, ਉਹਨੂੰ ਪ੍ਰਮੋਟ ਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ। ਸੋ ਮੈਂ ਤਾਂ ਅਸੀਂ ਤਾਂ ਸਾਰੀਆਂ ਯੂਨੀਅਨਸ ਇਹ ਚਾਹਾਂਗੀਆਂ ਵੀ ਜਿੰਨਾ ਚਿਰ ਤੁਸੀਂ ਇਹਦੇ ਇਸ ਪੱਖ ਸਾਡੀ ਭੈਣ ਕੁਲਵਿੰਦਰ ਕੌਰ ਦਾ ਨਹੀਂ ਸੁਣ ਲੈਂਦੇ, ਉਨਾ ਚਿਰ ਇੱਕ ਪੱਖੀ ਗੱਲ ਕਰਨੀ।
ਹੂੰ ਹੂੰ
ਦੂਸਰੀ ਗੱਲ, ਜੇ ਇਹੋ ਜਿਹਾ ਕੁਝ ਜਿਹੜੇ ਕੁਲਵਿੰਦਰ ਕੌਰ ਜੀ ਨੇ ਕਰਨਾ ਸੀ, ਪਿਛਲੇ ਸੋਲਾਂ ਸਾਲਾਂ ਤੋਂ ਸਰਵਿਸ ਕਰ ਰਹੇ ਸੀ I S F ਦੇ ਵਿੱਚ, ਇਸ ਤੋਂ ਪਹਿਲਾਂ ਵੀ ਪਤਾ ਨਹੀਂ ਕਿੰਨੇ ਵਾਰ ਕੰਗਣਾ ਜੀ ਇਸੇ ਏਅਰਪੋਰਟ ਤੋਂ ਲੰਘ ਕੇ ਗਏ ਹੋਣੇ ਆ, ਕਿੰਨੇ ਵਾਰ ਉਹਨਾਂ ਦੇ ਰੂਬਰੂ ਹੋਏ ਹੋਣੇ ਆ, ਪਰ ਪਹਿਲਾਂ ਕਦੇ ਇਹੋ ਜਿਹੀ ਹਰਕਤ ਨਹੀਂ ਹੋਈ।
ਜੀ ਹੂੰ ਹੂੰ ਜੀ
ਕੀ ਉਦੋਂ ਇਹਦੀ ਟਾਈਮਿੰਗ ਤੇ ਬਹੁਤ ਵੱਡਾ ਕੁਐਸਚਨ ਇੱਕ ਅਰਾਈਜ਼ ਹੁੰਦਾ ਹੈ ਵੀ ਕਿਉਂ ਚੌਦਾਂ ਨੂੰ ਮੂਵੀ ਆਉਣੀ ਹੈ, ਛੇ ਸੱਤ ਤਰੀਕ ਨੂੰ ਇਹਦਾ ਜਿਹੜਾ ਹੋ ਰਿਹਾ ਸਾਰਾ ਇਨਸੀਡੈਂਸ ਹੋ ਰਿਹਾ, ਉਸ ਤੋਂ ਬਾਅਦ ਕੀ ਹੈ ਵੀ ਨਾਲ ਦੀ ਨਾਲ ਹੀ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਗੱਲ ਨਾਲ ਉੱਥੇ ਆ ਜਾਂਦੀ ਹੈ, ਫਿਰ Punjab ਦੇ ਵਿੱਚ ਟੈਰਰਿਸਟ ਵੀ ਆ ਜਾਂਦਾ।
ਹੂੰ ਜੀ ਹੂੰ
ਹਾਲਾਂਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਪਹਿਲਾਂ ਹੀ ਪਿਛਲੇ ਦਿਨਾਂ ਦੇ ਵਿੱਚ ਰੈਲੀਆਂ ਦੇ ਵਿੱਚ ਕਿਹਾ ਸੀਗਾ ਵੀ Punjab ਜਾਂ ਦੇਸ਼ ਆਪਣਾ ਜੇ ਸੇਫ ਹੈ ਤਾਂ Punjab ਇਧਰੋਂ ਹਮੇਸ਼ਾ ਬਾਰਡਰਾਂ ਤੇ ਅੜ ਕੇ ਖੜਦਾ ਤਾਂ ਆਪਣਾ ਦੇਸ਼ ਸੁਰੱਖਿਅਤ ਸੁਰੱਖਿਅਤ ਰਹਿੰਦਾ। ਦੂਸਰੀ ਗੱਲ ਉਹਨਾਂ ਨੇ ਕਿਹਾ ਸੀ ਵੀ ਦੇਸ਼ ਦਾ ਜੇ ਢਿੱਡ ਭਰਦਾ ਤਾਂ ਉਹ Punjab ਭਰਦਾ। ਜੇ ਦੋਵੇਂ ਗੱਲਾਂ ਵੇਲੇ ਇਲੈਕਸ਼ਨਾਂ ਵੇਲੇ ਪੰਜਾਬੀ ਬਹੁਤ ਚੰਗੇ ਸੀ ਜਾਂ Punjab ਚੰਗਾ ਸੀ, ਤੇ ਇੱਕਦਮ ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਬਾਅਦ ਕਿਵੇਂ ਮਾੜਾ ਹੋ ਜਾਂਦਾ। ਸੋ ਇਹ ਕਿਤੇ ਨਾ ਕਿਤੇ ਜਦੋਂ ਆਪਾਂ ਸਾਰੇ ਚੀਜ਼ ਦੀ ਟਾਈਮਿੰਗ ਚੈੱਕ ਕਰਦੇ ਨਾ, ਉਦੋਂ ਬੜੇ ਡਾਊਟ ਮਨ ਦੇ ਵਿੱਚ ਆ ਜਾਂਦੇ, ਦਰਸ਼ਕਾਂ ਦੇ ਵਿੱਚ ਵੀ ਆਉਣਗੇ।
ਹੂੰ
ਕੱਲ ਇੱਕ ਡਿਫਰੈਂਟ ਪਰਸਪੈਕਟਿਵ ਸੀ ਕਈਆਂ ਦੇ ਮਨ ਦੇ ਵਿੱਚ, ਅੱਜ ਉਹ ਚੇਂਜ ਹੋ ਗਿਆ।
ਹੂੰ
ਕੱਲ ਜਾਂ ਦੋ ਪਰਸੋਂ ਦੇ ਦਿਨਾਂ ਦੇ ਵਿੱਚ ਹੋਰ ਚੇਂਜ ਹੋਊਗਾ ਤੇ ਕੁਲਵਿੰਦਰ ਕੌਰ ਸਾਫ਼ ਨਿੱਤਰ ਕੇ ਆਊਗੀ। ਉਹ ਆਪਣੀ ਸਿਰਫ ਡਿਊਟੀ ਕਰ ਰਹੀ ਸੀ, ਜਿਹਦੇ ਲਈ ਉਹ ਪਿਛਲੇ ਸੋਲਾਂ ਸਾਲਾਂ ਤੋਂ, ਜਾਂ ਜਿਹੜਾ ਉਹਦਾ ਪਰਿਵਾਰ ਵੀ ਹੋਰ ਵੇਖੋਗੇ ਉਹ ਵੀ ਆਰਮੀ ਦੇ ਵਿੱਚ ਜਾਂ ਕਿਤੇ ਬਾਰਡਰਾਂ ਦੇ ਵਿੱਚ ਸੇਵਾ ਕਰ ਰਿਹਾ।
ਬਿਲਕੁਲ, ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਚਾਚੇ ਤਾਏ ਲੰਮੇ ਸਮੇਂ ਤੋਂ ਪੰਜ ਪੀੜ੍ਹੀਆਂ ਸ਼ਾਇਦ ਉਹਨਾਂ ਦੀਆਂ ਇਸੇ ਤਰੀਕੇ ਨਾਲ ਲਗਾਤਾਰ ਸੇਵਾ ਕਰਦੀਆਂ ਆ ਰਹੀਆਂ ਨੇ, ਦੇਸ਼ ਦੀਆਂ ਸਰਹੱਦਾਂ ਤੇ ਡਟੀਆਂ ਹੋਈਆਂ ਨੇ, ਤਾਂ ਇਸ ਤਰੀਕੇ ਨਾਲ ਉਹਨਾਂ ਤੇ ਇੱਕਦਮ ਐਲੀਗੇਸ਼ਨ ਲਗਾ ਦੇਣੇ ਕਿ ਅੱਤਵਾਦੀ, ਵੱਖਵਾਦੀ ਜਾਂ ਖਾਲਿਸਤਾਨੀ ਸੋਚ ਵਾਲੇ ਲੋਕ ਨੇ, ਤਾਂ ਬੜੀ ਚਿੰਤਾ ਦੀ ਗੱਲ ਹੈ। ਇੱਕ ਬੜੀ ਅਹਿਮ ਚੀਜ਼ ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਥੋੜਾ ਜਿਹਾ ਕਿ ਜਿਹੜੀ ਵੀਡੀਓ ਆਈ ਉਸ ਤੋਂ ਬਾਅਦ ਜਿਹੜਾ ਬਿਆਨ ਦਿੱਤਾ ਕੰਗਣਾ ਰਣੌਤ ਨੇ, ਸਿੱਧਾ ਹੀ Punjab ਤੇ ਨਿਸ਼ਾਨਾ ਕਿ Punjab ਦੇ ਵਿੱਚ ਉਗਰਵਾਦ ਵੱਧ ਰਿਹਾ ਹੈਗਾ। ਲੱਗਦਾ ਕਿ ਸਭ ਤੋਂ ਹੈਰਾਨੀ ਦੀ ਗੱਲ ਹੈ, ਕਿਉਂਕਿ ਕਿਸਾਨਾਂ ਤੇ ਵੀ ਪਹਿਲਾਂ ਇਦਾਂ ਦੇ ਐਲੀਗੇਸ਼ਨ ਲਗਾਉਂਦੇ ਰਹੀ ਹੈ ਕੰਗਣਾ ਰਣੌਤ ਕਿ ਕਿਸਾਨ ਵੱਖਵਾਦੀ ਨੇ, ਅੱਤਵਾਦੀ ਨੇ, ਖਾਲਿਸਤਾਨੀ ਨੇ, ਜਿਹੜੇ ਬਾਰਡਰਾਂ ਤੇ ਜਾ ਕੇ ਧਰਨਾ ਦੇ ਰਹੇ ਨੇ, ਦੇਸ਼ ਦੇ ਖਿਲਾਫ ਚੱਲ ਰਹੇ ਨੇ। ਸੌ ਸੌ ਰੁਪਏ ਵਾਲਾ ਬਿਆਨ ਜਿਹੜਾ ਹੈਗਾ ਜਿਸ ਨੂੰ ਲੈ ਕੇ ਇਸ ਇਸ ਵੀਡੀਓ ਦੇ ਵਿੱਚ ਵੀ ਜ਼ਿਕਰ ਹੋਇਆ ਥੋੜਾ ਜਿਹਾ, ਤਾਂ ਲੱਗਦਾ ਕਿ ਇੰਨਾ ਵੱਡਾ ਬਿਆਨ ਦੇ ਦੇਣਾ ਕਿਸੇ ਵਿਅਕਤੀ ਦੇ ਵੱਲੋਂ ਕਿ Punjab ਦੇ ਵਿੱਚ ਉਗਰਵਾਦ ਪੈਦਾ ਹੋ ਰਿਹਾ।
ਹਰਦੀਪ ਜੀ ਦੇਖੋ, ਆਪਾਂ ਫਿਰ ਇਸੇ ਇਹਨੂੰ ਜਦੋਂ ਆਪਾਂ ਪੜਚੋਲ ਕਰਦੇ ਹਾਂ ਬਿਆਨ ਨੂੰ, ਦੇਖੋ ਕੱਲੀ ਕੱਲੀ ਚੀਜ਼ ਵੈਲ ਸਕ੍ਰਿਪਟਡ ਸੀ, ਕਿਵੇਂ ਉਹ ਆਉਂਦੇ ਆ, ਕਿਵੇਂ ਐਂਟਰ ਕਰਦੇ, ਕਿਵੇਂ ਸੀਨ ਕ੍ਰੀਏਟ ਕਰਦੇ, ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਵੀਡੀਓ ਬਣ ਜਾਂਦੀਆਂ ਉਸੇ ਸੀਨ ਦੀਆਂ, ਉਹ ਸਾਰਾ ਕੁਝ ਉਹ ਵੇਖੋ ਕਿੰਨਾ ਸਕ੍ਰਿਪਟਡ ਸੀ ਈਚ ਐਂਡ ਐਵਰੀਥਿੰਗ।
ਹੂੰ ਹੂੰ ਜੀ।
ਫਿਰ ਬਹੁਤ ਵਧੀਆ ਐਕਟਰ ਹੈ ਕੰਗਣਾ ਜੀ, ਚਲੋ ਪਿਛਲੀਆਂ ਮੂਵੀਆਂ ਫਲਾਪ ਹੋ ਗਈਆਂ ਪਰ ਐਕਟਿੰਗ ਤਾਂ ਥੋੜੀ ਬਹੁਤੀ ਆਉਂਦੀ ਹੈ, ਉਹਦੇ ਕਰਕੇ ਉਹਨਾਂ ਨੇ ਪੂਰੀ ਇਹਨੂੰ ਰੂਪਰੇਖਾ ਦਿੱਤੀ ਹੈ।
ਹੂੰ ਹੂੰ
ਰੂਪਰੇਖਾ ਦੇ ਕੇ ਇਹਦੇ ਤੇ ਫਿਰ ਜਾ ਕੇ ਕਿੰਨਾ ਪ੍ਰਤੀਕਰਨ ਵਧਾਇਆ, ਫਿਰ ਜਾ ਕੇ ਲਾਈਵ ਹੋਏ। ਜਦੋਂ ਲਾਈਵ ਹੁੰਦੇ ਤੁਸੀਂ ਵੇਖੋ ਜੇ ਫਿਜ਼ੀਕਲ ਅਸੌਲਟ ਹੋਵੇ ਤਾਂ ਕਿਤੇ ਨਾ ਕਿਤੇ ਕੋਈ ਨਿਸ਼ਾਨ ਤਾਂ ਰਹਿੰਦਾ ਉਹਦਾ, ਕੋਈ ਨਿਸ਼ਾਨ ਨਹੀਂ ਸੀ ਉਹਨਾਂ ਦੇ ਚਿਹਰੇ ਤੇ।
ਹੂੰ ਜੀ। ਹੂੰ
ਦੂਸਰੀ ਗੱਲ, ਪੰਜਾਬੀਆਂ ਦੇ ਅਕਸ ਨੂੰ ਬਦਨਾਮ ਕਰਨ ਦੀ ਬਹੁਤ ਵੱਡੀ ਇੱਕ ਸਾਜ਼ਿਸ਼ ਹੈ ਜਿਹੜੀ ਕਿ ਸਮੇਂ-ਸਮੇਂ ਤੇ ਹੁੰਦੀ ਆ ਰਹੀ।
ਹੂੰ
ਕਿਸਾਨੀ ਅੰਦੋਲਨ ਵੇਲੇ ਵੀ ਹੋਈ, ਕਿਉਂਕਿ ਕੰਗਣਾ ਜੀ ਨੇ ਉਦੋਂ ਵੀ ਇਹੋ ਜਿਹੇ ਟਵੀਟ ਕੀਤੇ ਵੀ ਭੜਕਾਊ ਟਵੀਟ ਕੀਤੇ ਤਾਂ ਕਿ ਕਿਸਾਨ ਜਾਂ ਜਿਹੜੇ ਪੰਜਾਬੀ ਆ ਭੜਕ ਕੇ ਕੋਈ ਇਹੋ ਜਿਹਾ ਐਕਸ਼ਨ ਲੈਣ ਵੀ ਜਿਹਦੇ ਕਰਕੇ ਹੋ ਸਕਦਾ ਮੈਨੂੰ ਇੱਕ ਸ਼ੰਕਾ ਹੋਰ ਸਾਡੇ ਮਨ ਦੇ ਵਿੱਚ ਪੈਦਾ ਹੁੰਦੀ ਹੈ ਵੀ ਹੋ ਸਕਦਾ ਕੰਗਣਾ ਜੀ ਨੂੰ ਇਹ ਹੋਵੇ ਵੀ ਮੈਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲੇ, ਉਹਦੇ ਕਰਕੇ ਵੀ ਕੁਝ ਹੋ ਸਕਦਾ।
ਹੂੰ ਹੂੰ ਹੂੰ
ਹੋ ਸਕਦਾ ਉਹ ਕਹਿੰਦੇ ਹੋਣ ਵੀ ਅੱਗੇ ਤੋਂ ਜੇ ਮੈਂ ਏਅਰਪੋਰਟ ਤੇ ਆਵਾਂ ਤਾਂ ਮੇਰੀ ਫਰਿਸਕਿੰਗ ਵੀ ਨਾ ਹੋਵੇ, ਮੇਰੇ ਸਿਕਿਉਰਿਟੀ ਚੈੱਕਅਪ ਵੀ ਨਾ ਹੋਵੇ, ਮੈਂ ਸਾਈਡ ਤੋਂ ਲੰਘਾਂ।
ਹੂੰ
ਸੋ ਜਦੋਂ ਆਪਾਂ ਇਹਦੀ ਪੜਚੋਲ ਕਰਾਂਗੇ ਨਾ, ਤੁਸੀਂ ਹਰ ਦਿਨ ਦੇ ਨਾਲ ਕਈ ਚੀਜ਼ਾਂ ਨਿਕਲ ਕੇ ਆਉਣੀਆਂ। ਇਹ ਤੁਸੀਂ ਸਮਾਂ ਸਮਾਂ ਜਿਵੇਂ ਬੀਤਦਾ ਉਵੇਂ ਇਹਦਾ ਕਹਿੰਦੇ ਹੁੰਦੇ ਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ।
ਬਰਾੜ ਸਾਹਿਬ, ਇੱਕ ਬੜੀ ਜ਼ਰੂਰੀ ਚੀਜ਼ ਕਿ ਪੂਰੇ ਘਟਨਾਕ੍ਰਮ ਦੇ ਦੌਰਾਨ ਜਦੋਂ ਅਸੀਂ ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ, ਉਹਨਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋਏ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ, ਖਾਸ ਕਰਕੇ ਉਹਨਾਂ ਦੇ ਮਾਤਾ ਜੀ ਵੀ ਮੀਡੀਆ ਦੇ ਮੁਖਾਤਿਬ ਹੋਏ, ਕਹਿੰਦੇ ਕਿ ਬੜੀ ਹੈਰਾਨੀ ਦੀ ਗੱਲ ਆ, ਕਹਿੰਦੇ ਕਿ ਸਾਡੀ ਧੀ ਨੇ ਸੋਲਾਂ ਸਾਲ ਹੋ ਗਏ ਡਿਊਟੀ ਕਰਦੇ ਨੂੰ, ਕਦੇ ਅੱਜ ਤੱਕ ਇਦਾਂ ਦੀ ਖਬਰ ਨਹੀਂ ਆਈ। ਕਹਿੰਦੇ ਕਿ ਨਾਲ ਦੀ ਨਾਲ ਉਹਨਾਂ ਨੇ ਆਪਣਾ ਵੀ ਜ਼ਿਕਰ ਕੀਤਾ, ਕਹਿੰਦਾ ਮੈਂ ਉਸ ਧਰਨੇ ਤੇ ਬੈਠੀ ਸੀ ਜਿੱਥੇ ਜਿਸ ਦਾ ਜ਼ਿਕਰ ਇਸ ਵੀਡੀਓ ਦੇ ਵਿੱਚ ਹੋ ਰਿਹਾ ਹੈ। ਆਖਿਰਕਾਰ ਇਹ ਕਿਸਾਨ ਇੰਨੀ ਛੇਤੀ ਟਾਰਗੇਟ ਤੇ ਕਿੱਦਾਂ ਆ ਜਾਂਦੇ ਨੇ ਜਾਂ Punjab ਇੰਨੀ ਛੇਤੀ ਟਾਰਗੇਟ ਤੇ ਕਿੱਦਾਂ ਆ ਜਾਂਦਾ, ਇਹ ਬੜਾ ਵੱਡਾ ਸਵਾਲ ਹੈਗਾ ਲੋਕਾਂ ਦੇ ਮਨਾਂ ਦੇ ਵਿੱਚ ਵੀ। ਤਾਂ ਤੁਸੀਂ ਕਿੱਦਾਂ ਦੇਖਦੇ ਹੋ ਹੁਣ ਕਿਸਾਨਾਂ ਦੀ ਭੂਮਿਕਾ ਕੀ ਰਹਿਣ ਵਾਲੀ ਹੈ, ਕਿਉਂਕਿ ਸਿੱਧੇ ਤੌਰ ਤੇ ਕਿਸਾਨ ਪਰਿਵਾਰ ਦਾ ਜ਼ਿਕਰ ਆ ਰਿਹਾ, ਸਾਰਾ ਉਹਨਾਂ ਦਾ ਪਰਿਵਾਰ ਕਿਸਾਨਾਂ ਦੇ ਨਾਲ ਵੀ ਸੰਬੰਧ ਰੱਖਦਾ ਹੈਗਾ, ਤਾਂ ਕਿਸਾਨ ਆਗੂ ਕੀ ਕਰ ਰਹੇ ਨੇ, ਕਿਸਾਨਾਂ ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਕਿਸ ਤਰੀਕੇ ਨਾਲ ਸਮਰਥਨ ਕਰ ਰਹੀਆਂ ਨੇ?
ਹਰਦੀਪ ਜੀ, ਦੇਖੋ, ਜਦੋਂ ਜਦੋਂ ਕਿਤੇ ਕਿਸਾਨ ਆਪਦੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦਾ ਨਾ, ਸਾਡੀ ਲੜਾਈ ਦੇਖੋ, ਇੱਕ ਆਪਾਂ ਅੰਡਰਸਟੈਂਡ ਕਰੀਏ, ਸਾਡੀ ਲੜਾਈ ਕਿਸੇ ਨਾਲ ਨਿੱਜੀ ਨਹੀਂ, ਸਾਡੀ ਲੜਾਈ ਕਿਸੇ ਸਰਕਾਰਾਂ ਨਾਲ ਨਿੱਜੀ ਲੜਾਈ ਨਹੀਂ, ਸਾਡੀ ਲੜਾਈ ਆਰਥਿਕ ਲੜਾਈ ਹੈ, ਸਾਡੀ ਲੜਾਈ ਮੁੱਦਿਆਂ ਦੀ ਲੜਾਈ ਹੈ, ਜਿਹੜੀ ਕਿ ਅਸੀਂ ਲੜਦੇ ਰਵਾਂਗੇ।
ਹੂੰ ਜੀ ਹੂੰ ਹੂੰ
ਪਹਿਲਾਂ ਵੀ ਲੜਦੇ ਰਹੇ ਹਾਂ, ਇਕੱਲੀ ਬੀਜੇਪੀ ਨਾਲ ਨਹੀਂ, ਪਹਿਲਾਂ ਵੀ ਧਰਨੇ ਪ੍ਰਦਰਸ਼ਨ ਹੁੰਦੇ ਰਹੇ ਆ।
ਜੀ
ਬਹੁਤ ਮੰਗਾਂ ਸਰਕਾਰ ਮੰਨਦੀ ਹੈ, ਕਈ ਵਾਰੀ ਸਰਕਾਰ ਤੋਂ ਕੁਝ ਗਲਤ ਫੈਸਲਾ ਹੋ ਜਾਂਦਾ, ਉਹਨੂੰ ਵਾਪਸ ਕਰਾਉਣ ਲਈ ਲੜਦੇ ਆ।
ਹੂੰ
ਜਿਵੇਂ Punjab ਦੇ ਵਿੱਚ ਸਾਈਲੋਸ ਦਾ ਹੋਇਆ ਸੀ, ਉਹਦੇ ਲਈ ਅਸੀਂ ਅੰਦੋਲਨ ਵਿੱਢਣ ਦੀ ਤਿਆਰੀ ਕੀਤੀ ਤੇ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ।
ਜੀ ਹੂੰ
ਸੋ ਜਿਹੜੇ ਆਮ ਲੋਕਾਂ ਦੇ ਮੁੱਦੇ ਆ ਜਾਂ ਕਿਸਾਨਾਂ ਦੇ ਮੁੱਦੇ ਜਾਂ ਮਜ਼ਦੂਰਾਂ ਦੇ ਮੁੱਦੇ ਆ, ਉਹ ਸਮੇਂ-ਸਮੇਂ ਤੇ ਜਥੇਬੰਦੀਆਂ ਉਭਾਰਦੀਆਂ ਆ ਰਹੀਆਂ।
ਹੂੰ ਹੂੰ
ਸੋ ਜਿਹੜਾ ਇਹ ਐਪੀਸੋਡ ਹੋਇਆ, ਇਹਦੇ ਵਿੱਚ ਇਹਦੀ ਜਿੰਨੀ ਅਸੀਂ ਪੜਚੋਲ ਕੀਤੀ ਹੈ, ਉਹਦੇ ਵਿੱਚ ਇਹੀ ਆਇਆ ਵੀ ਕਿਸਾਨਾਂ ਦੇ ਅਕਸ ਨੂੰ ਤੇ ਕਿਸਾਨਾਂ ਨੂੰ ਭੜਕਾਉਣ ਲਈ ਇਹ ਕੀਤਾ ਗਿਆ। ਕਿਉਂਕਿ ਹੁੰਦਾ ਕੀ ਹੈ, ਦੇਖੋ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਦੋਂ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਬਾਰਡਰ ਤੇ, ਜਦੋਂ ਸਾਡਾ ਨੌਜਵਾਨ ਕਿਸਾਨ ਸ਼ਹੀਦ ਹੁੰਦਾ, ਜਦੋਂ ਸਾਡੇ ਕੀ ਕਹਿੰਦੇ ਇੰਨੇ ਕਿਸਾਨ ਜਿਨ੍ਹਾਂ ਦੀਆਂ ਅੱਖਾਂ ਤੱਕ ਚਲੀਆਂ ਗਈਆਂ, ਅਜੇ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੂੰ ਜੀ ਹੂੰ ਹੂੰ
ਸਾਡੀ ਭੈਣ ਕੁਲਵਿੰਦਰ ਕੌਰ ਨੂੰ ਚਲੋ ਕੱਲ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਚਲੋ ਉਹਨਾਂ ਤੇ ਕਾਰਵਾਈ ਪਾਤੀ, ਪਰ ਕੀ ਉਦੋਂ ਜਿਹੜੇ ਡਰੋਨ ਜਿਨ੍ਹਾਂ ਨੇ ਫੁਟੇਜ ਲਈ ਸੀ, ਜਿਨ੍ਹਾਂ ਨੇ ਫੋਟੋਆਂ ਲਈਆਂ ਸੀ ਵੀ ਇਹਨਾਂ ਇਹਨਾਂ ਦੇ ਪਾਸਪੋਰਟ ਕੈਂਸਲ ਕਰ ਦਿਓ, ਕੀ ਉਹ ਡਰੋਨ ਨੇ ਉਦੋਂ ਬੰਦ ਹੋ ਗਿਆ ਸੀ ਡਰੋਨ ਜਦੋਂ ਸਾਡੇ ਸ਼ੁਭਕਰਨ ਦੇ ਗੋਲੀ ਚੱਲੀ ਸੀ?
ਹੂੰ ਹੂੰ ਹੂੰ
ਸੋ ਜਦੋਂ ਇਹ ਵਿਤਕਰੇ ਦੀ ਗੱਲ ਆ ਜਾਂਦੀ ਹੈ ਨਾ, ਜਦੋਂ ਅਕਸ ਨੂੰ ਖਰਾਬ ਕਰਨ ਦੀ, ਫਿਰ ਦੇਖੋ ਪੰਜਾਬੀ ਸੈਲਫ ਸਫੀਸ਼ੀਐਂਟ ਹੈ, ਜਿੰਨੀ ਵੀ ਮਿਹਨਤ ਕਰਦੇ ਆ ਖੁਦ ਮਿਹਨਤ ਕਰਕੇ ਆਪਦੀ ਫਸਲ ਉਗਾਉਂਦੇ ਆ।
ਹੂੰ
Punjab ਜੇ ਥੋੜਾ ਬਹੁਤਾ ਖੁਸ਼ਹਾਲ ਹੈ ਤੇ ਆਪਾਂ ਐਗਰੀਕਲਚਰ ਸਟੇਟ ਕਰਕੇ ਹੈ, ਆਪਣਾ ਆਲਮੋਸਟ ਪੈਂਹਠ ਤੋਂ ਸੱਤਰ ਪਰਸੈਂਟ ਜਿਹੜੀ ਪੋਪੂਲੇਸ਼ਨ ਹੈ ਐਗਰੀਕਲਚਰ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਪ੍ਰਪੋਰਸ਼ਨਲ ਹੈ।
ਠੀਕ ਜੁੜੀ ਹੋਈ ਹੈ। ਹੂੰ
ਜੇ ਮੰਡੀਆਂ ਦੇ ਵਿੱਚ ਰੌਣਕ ਆ ਜੇ ਨਾ ਹਰਦੀਪ ਜੀ, ਬਾਜ਼ਾਰਾਂ ਦੇ ਵਿੱਚ ਰੌਣਕ ਆ ਜਾਂਦੀ ਹੈ।
ਬਿਲਕੁਲ।
ਆਪਣਾ ਤਾਂ Punjab ਦੇ ਵਿੱਚ ਕਿਸਾਨ ਦਾ ਤੇ ਵਪਾਰੀਆਂ ਦਾ ਤਾਂ ਨੌ ਮਾਸ ਦਾ ਰਿਸ਼ਤਾ ਹੈ, ਤੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਾਰ-ਵਾਰ।
ਹੂੰ
ਕਦੇ ਉਹਨੂੰ ਜਾਤੀਵਾਦ ਤੇ ਲੈ ਆਉਂਦੇ ਆ, ਕਦੇ ਧਰਮ ਤੇ ਲੈ ਆਉਂਦੇ ਆ, ਕਦੇ ਉਹਨੂੰ ਇਹੋ ਜਿਹੇ ਕੁਛ ਨਾ ਕੁਛ ਕਰਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ ਹੂੰ
ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹੋ ਜਿਹੇ ਵਾਰ ਸਾਡੇ ਤੇ ਬਹੁਤ ਹੋਏ ਆ ਪੰਜਾਬੀਆਂ ਤੇ।
ਜੀ।
ਅਸੀਂ ਇਹਨੂੰ ਝੱਲਣ ਦੀ ਸ਼ਮਤਾ ਵੀ ਰੱਖਦੇ ਆ, ਇਹਦੇ ਨਾਲ ਕਿਵੇਂ ਅਸੀਂ ਨਜਿੱਠਣਾ ਉਹਦੀ ਸ਼ਮਤਾ ਵੀ ਰੱਖਦੇ ਜੀ।
ਬਰਾੜ ਸਾਹਿਬ, ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਜਦੋਂ ਕੁਝ ਵੀਡੀਓ ਸਾਹਮਣੇ ਆਈਆਂ, ਕੁਝ ਲੋਕ ਕਹਿੰਦੇ ਕਿ ਅਸੀਂ ਭੈਣ ਕੁਲਵਿੰਦਰ ਨੂੰ ਇੱਕ ਲੱਖ ਰੁਪਈਆ ਦੇਵਾਂਗੇ, ਬਹੁਤ ਚੰਗਾ ਕੰਮ ਕੀਤਾ, ਕੁਝ ਕਹਿੰਦੇ ਪੰਜ ਲੱਖ ਰੁਪਈਆ ਦੇਵਾਂਗੇ, ਕੁਝ ਲੋਕਾਂ ਦੇ ਵੱਲੋਂ ਨੌਕਰੀ ਦੀ ਆਫਰ ਕੀਤੀ ਗਈ, ਕੁਝ ਲੋਕਾਂ ਨੇ ਸਮਰਥਨ ਦੇ ਵਿੱਚ ਵੀਡੀਓ ਪੋਸਟ ਕੀਤੀਆਂ, ਬਹੁਤ ਸਾਰੀਆਂ ਚੀਜ਼ਾਂ ਇਹ ਲਗਾਤਾਰਤਾ ਦੇ ਵਿੱਚ ਚੱਲ ਰਹੀਆਂ। ਤੇ ਇਸੇ ਦੇ ਉਲਟ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨਜ਼ਰ ਆਏ, ਕਹਿੰਦੇ ਕਿ ਇਸ ਬੀਬੀ ਨੂੰ ਸਿਰਫ ਮੁਅੱਤਲ, ਉਹ ਸਸਪੈਂਡ ਨਹੀਂ, ਮੁਅੱਤਲ ਕਰ ਦੇਣਾ ਚਾਹੀਦਾ, ਨੌਕਰੀ ਤੋਂ ਕੱਢ ਦੇਣਾ ਚਾਹੀਦਾ ਹੈਗਾ, ਕਿਉਂਕਿ ਪੈਸਾ ਤਾਂ ਵਾਧੂ ਆ ਗਿਆ ਇਹਨਾਂ ਨੂੰ ਹੋਰ ਲੋਕਾਂ ਦੇ ਵੱਲੋਂ। ਤਾਂ ਜਦੋਂ ਇਦਾਂ ਦੀਆਂ ਟਿੱਪਣੀਆਂ, ਇੱਕ ਤਾਂ ਉਹਨਾਂ ਨੇ ਉਹਨਾਂ ਦੀ ਭੈਣ ਦੀ ਟਿੱਪਣੀ ਪਹਿਲਾਂ ਆਉਂਦੀ ਹੈ ਤੇ ਫਿਰ ਉਹ ਉਹਨਾਂ ਦੀ ਆਪਣੀ ਟਿੱਪਣੀ ਆਉਂਦੀ ਹੈ, ਫਿਰ ਉਹਨਾਂ ਦੀ ਭੈਣ ਦੀ ਟਿੱਪਣੀ ਵੀ ਆਉਂਦੀ ਹੈ ਕਿ ਨੌਕਰੀ ਤੋਂ ਹੀ ਕੱਢ ਦੇਣਾ ਚਾਹੀਦਾ ਹੈਗਾ। ਤਾਂ ਇਸ ਟਿੱਪਣੀ ਨੂੰ ਤੁਸੀਂ ਕਿਸ ਤਰੀਕੇ ਨਾਲ, ਤੁਹਾਡੇ ਤੱਕ ਪਹੁੰਚੀ ਖਬਰ ਜਾਂ ਨਹੀਂ ਖਬਰ, ਜੇ ਪਹੁੰਚੀ ਤਾਂ ਨਹੀਂ ਪਹੁੰਚੀ, ਤੁਸੀਂ ਆਪਣੇ ਹਿਸਾਬ ਨਾਲ ਕਿਸ ਤਰੀਕੇ ਨਾਲ ਦੇਖ ਰਹੇ ਹੋ ਉਹਨਾਂ ਦੇ ਇਸ ਬਿਆਨ ਨੂੰ?
ਬਿਲਕੁਲ ਬਿਲਕੁਲ, ਅਸੀਂ ਇਹਦੇ ਬਾਰੇ ਪਤਾ ਲੱਗਿਆ ਸੀ, ਟਵੀਟ ਆਇਆ ਸੀ, ਮੈਂ ਵੀ ਦੇਖਿਆ ਸੀਗਾ। ਦੇਖੋ, ਇਹਦੇ 'ਚ ਹੁਣ ਕਰ ਕੀ ਰਹੇ ਆ? ਹੁਣ ਇਹਦੇ 'ਚ ਆਪਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਆ। ਲੋਕਾਂ ਦੇ ਮਨ ਦੇ ਵਿੱਚ ਕਿਸਾਨਾਂ ਪ੍ਰਤੀ ਜਾਂ ਪੰਜਾਬੀਆਂ ਪ੍ਰਤੀ ਨੈਗੇਟਿਵਿਟੀ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਇਹ ਟਵੀਟ ਤੇ ਟਵੀਟ, ਪਹਿਲਾਂ ਕੰਗਣਾ ਜੀ ਦਾ ਆਉਂਦਾ, ਫਿਰ ਉਹਨਾਂ ਦੀ ਸਿਸਟਰ ਕਰਦੀ ਹੈ, ਫਿਰ ਹੁਣ ਇੱਕ ਸੋਸ਼ਲ ਮੀਡੀਆ ਤੇ ਇੱਕ ਜੰਗ ਛਿੜ ਪਈ ਹੈ ਵੀ ਕੰਗਣਾ ਰਣੌਤ ਸਹੀ ਸੀ ਕਿ ਕੁਲਵਿੰਦਰ ਕੌਰ ਸਹੀ ਸੀ, ਕੁਛ ਇਧਰਲੇ ਪੱਖ 'ਚ ਹੈ, ਕੁਛ ਉਧਰਲੇ ਪੱਖ 'ਚ ਹੈ।
ਹੂੰ ਹੂੰ
ਦੂਸਰੀ ਗੱਲ, ਤੁਸੀਂ ਅਸੀਂ ਤਾਂ ਕਹਿੰਦੇ ਹਾਂ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ, ਕੁਲਵਿੰਦਰ ਕੌਰ ਦੇ ਨਾਲ ਬਹੁਤ ਸਟਾਫ ਸੀ, ਉਹਨਾਂ ਤੋਂ ਪੁੱਛਿਆ ਜਾਵੇ। ਦੂਸਰੀ ਗੱਲ, ਜੇ ਸੀਸੀਟੀਵੀ ਫੁਟੇਜ ਆ, ਇੱਧਰਲੀ ਸੀਸੀਟੀਵੀ ਫੁਟੇਜ ਵੀ ਦਿਖਾਈ ਜਾਵੇ। ਜਦੋਂ ਸਿਕਿਉਰਿਟੀ ਫ੍ਰਿਸਕਿੰਗ ਵੇਲੇ ਕੰਗਣਾ ਜੀ ਨੂੰ ਰੋਕਿਆ ਗਿਆ ਤੇ ਉਹਨਾਂ ਨੂੰ ਮੋਬਾਈਲ ਤੇ ਪਰਸ ਡਿਪੋਜ਼ਿਟ ਕਰਨ ਨੂੰ ਕਿਹਾ ਗਿਆ, ਉਹ ਉਸ ਕੈਬਿਨ ਤੋਂ ਬਾਹਰ ਸੀ, ਉਹਦੀ ਅੱਜ ਤੱਕ ਫੁਟੇਜ ਨਹੀਂ ਆਈ।
ਹੂੰ ਹੂੰ ਜੀ।
ਸੋ ਜਦੋਂ ਆਪਾਂ ਇਹਦੀ ਪੜਚੋਲ ਕਰਾਂਗੇ ਨਾ, ਉਦੋਂ ਸਾਰਾ ਕੁਝ ਨਿੱਤਰ ਕੇ ਆਉਣਾ।
ਹੂੰ
ਅੱਜ ਸਿਰਫ ਤੁਸੀਂ ਦੇਖੋ, ਉਹਨੂੰ ਜਿਹੜੀ ਇੱਕ ਸੀ I S F ਦੀ ਜਿਹੜੀ ਕਹਿੰਦੇ ਹੁੰਦੇ ਆ ਜੌਬ ਕਰਦੀ ਸੀ ਸੋਲਾਂ ਸਾਲਾਂ ਤੋਂ, ਉਹਦੇ ਤੇ ਇੱਕਦਮ ਬਲੇਮ ਕਰਨਾ, ਉਹਦੀਆਂ ਸਾਰੀਆਂ ਸਰਵਿਸਿਜ਼ ਪਿਛਲੀਆਂ ਭੁੱਲ ਜਾਣੀਆਂ।
ਹੂੰ
ਦੂਸਰੀ ਗੱਲ, ਉਹ ਵੀ ਗਵਰਨਮੈਂਟ ਜੌਬ ਤੇ ਹੈ। ਜੇ ਕੰਗਣਾ ਰਣੌਤ ਜੀ ਚੁਣੇ ਹੋਏ ਨੁਮਾਇੰਦੇ ਹੈ ਤਾਂ ਉਹ ਵੀ ਗਵਰਨਮੈਂਟ ਜੌਬ ਤੇ ਹੈ।
ਜੀ। ਹੂੰ ਹੂੰ
ਜੇ ਉਹਦਾ ਬਿਆਨ ਕਿਉਂ ਨਹੀਂ ਦਰਜ ਕੀਤਾ ਅਜੇ ਤੱਕ ਕੁਲਵਿੰਦਰ ਕੌਰ ਦਾ ਬਿਆਨ ਦਰਜ ਕਰਕੇ ਉਹਦੇ ਤੇ ਜੇ ਕੋਈ ਬਣਦੀ ਕਾਰਵਾਈ ਕੰਗਣਾ ਰਣੌਤ ਤੇ ਉਹ ਵੀ ਹੋਣੀ ਚਾਹੀਦੀ ਹੈ।
ਹੂੰ ਹੂੰ
ਕੀ ਪਤਾ ਉਹਨਾਂ ਨੂੰ ਕਿਹੜੇ ਕਿਹੜੇ ਅਪਸ਼ਬਦ ਬੋਲੇ ਆ, ਕੀ ਕੀ ਮੰਦਾ ਬੋਲਿਆ ਅੰਦਰ, ਜਿਹਦੇ ਕਰਕੇ ਉਹ ਆਪਸ ਦੇ ਵਿੱਚ ਬਹਿਸ ਸਟਾਰਟ ਹੋਈ ਹੈ।
ਹੂੰ ਜੀ। ਹੂੰ ਹੂੰ
ਜਦੋਂ ਹਰਦੀਪ ਜੀ ਇਹ ਚੀਜ਼ਾਂ ਬਾਹਰ ਨਿਕਲ ਕੇ ਆਉਣਗੀਆਂ ਨਾ, ਉਦੋਂ ਸਭ ਕਲੀਅਰ ਹੁੰਦਾ ਜਾਊਗਾ ਡੇ ਬਾਈ ਡੇ, ਮੈਂ ਜਿਵੇਂ ਪਹਿਲਾਂ ਵੀ ਕਿਹਾ।
ਹੂੰ
ਦੂਸਰੀ ਗੱਲ, ਜਦੋਂ ਕੋਈ ਗੱਲ ਮੁੱਦਾ ਨਾ ਮਿਲੇ, ਤੁਸੀਂ ਵੇਖੋ ਕੱਲ ਇੱਕ ਰਾਹੁਲ ਗਾਂਧੀ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਸ਼ੇਅਰ ਮਾਰਕੀਟ ਦਾ ਬਹੁਤ ਵੱਡਾ ਇੱਕ ਰੌਲਾ ਪਿਆ ਸੀ ਦੇਸ਼ ਦੇ ਵਿੱਚ, ਉਹਦੇ ਬਾਰੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਹੂੰ ਜੀ।
ਜਿਉਂ ਹੀ ਉਹ ਪ੍ਰੈਸ ਕਾਨਫਰੰਸ ਹੁੰਦੀ ਹੈ, ਨਾਲ ਦੀ ਨਾਲ ਇੱਧਰ ਇਹ ਰੌਲਾ ਪੈ ਜਾਂਦਾ।
ਹੂੰ
ਸਾਰਾ ਮੀਡੀਆ ਉਹਨੂੰ ਛੱਡ ਕੇ ਕੋਈ ਗੱਲਬਾਤ ਨਹੀਂ, ਲੋਕਾਂ ਦੇ ਮਨਾਂ ਦੇ ਵਿੱਚੋਂ ਭੁਲਾਤਾ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਸ਼ੇਅਰ ਮਾਰਕੀਟ ਨੂੰ ਪਲੇ ਕੀਤਾ ਗਿਆ ਪਿਛਲੇ ਸਾਲਾਂ ਦੇ ਵਿੱਚ, ਉਹ ਕਿੰਨੇ ਲੱਖਾਂ ਕਰੋੜਾਂ ਆਮ ਲੋਕਾਂ ਦਾ ਉਹਦੇ ਵਿੱਚ ਗਿਆ ਪਿਛਲੇ ਦਿਨਾਂ ਦੇ ਵਿੱਚ।
ਹੂੰ ਜੀ। ਹੂੰ ਹੂੰ
ਉਹ ਮੁੱਦਾ ਛੱਡ ਕੇ ਇਹਨੂੰ ਅੱਪਰ ਕਰਤਾ ਤਾਂ ਕਿ ਲੋਕ ਇਹਦੇ ਵਿੱਚ ਉਲਝ ਜਾਣ, ਆਮ ਲੋਕ ਉਹ ਭੁੱਲ ਗਏ ਆ। ਉਹੀ ਜਿਵੇਂ ਉਹਨਾਂ ਨੂੰ ਮੀਡੀਆ ਨੇ ਪਲੇ ਕੀਤਾ ਸੀ ਉਵੇਂ ਹੋ ਰਿਹਾ।
ਜੀ।
ਆਪਾਂ ਕੋਈ ਵੀ ਮੁੱਦੇ ਦੀ ਗੱਲ ਨਹੀਂ ਕਰ ਰਹੇ ਕੱਲ ਤੋਂ, ਸਿਰਫ ਇਹੀ ਗੱਲ ਆ ਵੀ ਕੰਗਣਾ ਦੇ ਥੱਪੜ ਵੱਜਿਆ ਕਿ ਨਹੀਂ ਵੱਜਿਆ, ਜਿਹਦੀ ਅਜੇ ਤੱਕ ਪੁਸ਼ਟੀ ਨਹੀਂ।
ਹੂੰ ਬਿਲਕੁਲ, ਬੜੀ ਚਿੰਤਾ ਦੀ ਗੱਲ ਆ। ਤੁਸੀਂ ਬੜੀ ਅਹਿਮ ਗੱਲ ਕਹੀ ਕਿ ਕਈ ਵੇਲੇ ਮੁੱਦੇ ਡਾਇਵਰਟ ਕਰਨ ਦੇ ਲਈ ਵੀ ਇਦਾਂ ਦੇ ਸਟੰਟ ਖੇਡੇ ਜਾਂਦੇ ਨੇ। ਅੱਜ ਕੱਲ ਬਰਾੜ ਸਾਹਿਬ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਤਾਂ ਪੁਰਾਣੀਆਂ ਵੀਡੀਓ ਵੀ ਇੱਕਦਮ ਹੀ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਕੰਗਣਾ ਰਣੌਤ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਮੰਡੀ ਖੇਤਰ ਦੇ ਵਿੱਚ ਆਪਣਾ ਪ੍ਰਚਾਰ ਕਰ ਰਹੇ ਸੀ ਤੇ ਇਸੇ ਦੌਰਾਨ ਉਹਨਾਂ ਦੀ ਵੀ ਇੱਕ ਵੀਡੀਓ Viral ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਉਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਕਿ ਕੁਝ ਲੋਕਾਂ ਦੇ ਬਾਰੇ, ਵਿਰੋਧੀ ਲੋਕਾਂ ਦੇ ਬਾਰੇ, ਕਿ ਉਹਨਾਂ ਦੇ ਪਹਾੜੀ ਥੱਪੜ ਮਾਰਿਆ ਜਾਊਗਾ ਤਾਂ ਉਹਨਾਂ ਨੂੰ ਅਕਲ ਆ ਜਾਊਗੀ, ਇਦਾਂ ਦੀਆਂ ਟਿੱਪਣੀਆਂ। ਜਾਣੀ ਕਿ ਜਿਹੜੇ ਲੋਕ ਆਪ ਨਫ਼ਰਤ ਦਾ ਬੀਜ ਬੋਝ ਰਹੇ ਸੀਗੇ, ਤਾਂ ਬੀਜ ਜਦੋਂ ਬੋਉਂਗੇ ਤਾਂ ਫਿਰ ਫਲ ਵੀ ਉਦਾਂ ਦਾ ਮਿਲੂਗਾ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਪਹਿਲਾਂ ਵੀ ਬਹੁਤ ਸਾਰੀਆਂ ਟਿੱਪਣੀਆਂ ਕੰਗਣਾ ਰਣੌਤ ਨੇ ਇਦਾਂ ਦੀਆਂ ਕੀਤੀਆਂ ਜਿਨ੍ਹਾਂ ਦਾ ਫਲ ਉਹਨਾਂ ਨੂੰ ਇਸ ਵੇਲੇ ਭੁਗਤਣਾ ਪੈ ਰਿਹਾ।
ਨਹੀਂ, ਦੇਖੋ, ਮੈਂ ਤਾਂ ਇਸ ਚੀਜ਼ ਨੂੰ ਪਹਿਲੀ ਗੱਲ ਤਾਂ ਅਜੇ ਤੱਕ ਪੁਸ਼ਟੀ ਨਹੀਂ ਹੋਈ ਵੀ ਉਹਨਾਂ ਦੇ ਕੰਗਣਾ ਰਣੌਤ ਜੀ ਦੇ ਥੱਪੜ ਵੱਜਿਆ।
ਹੂੰ
ਦੂਸਰੀ ਗੱਲ, ਪਰ ਜੇ ਤੁਸੀਂ ਕਿਸੇ ਨੂੰ ਵੀ ਪ੍ਰਵੋਕ ਕਰੀ ਜਾਓਗੇ ਵਾਰ-ਵਾਰ, ਕਦੇ ਉਹਦੀ ਮਾਵਾਂ ਬਾਰੇ ਬੋਲੋਗੇ, ਕਦੇ ਉਹਨਾਂ ਦੇ ਕਿੱਤੇ ਬਾਰੇ ਬੋਲੋਗੇ, ਕਦੇ ਕਹੋਗੇ ਵੀ ਇਹ ਕੇ ਆਉਂਦੇ ਆ, ਕਦੇ ਇਹ ਧਰਨੇ ਵੀ ਇਹ ਇਸ ਕਰਕੇ ਲਾਉਂਦੇ ਆ, ਕਦੇ ਤੁਸੀਂ ਅੰਦਰ ਆ ਕੇ ਉਹਨਾਂ ਦਾ ਜਿਹੜਾ ਕੌਰ ਬਾਰੇ ਜਾਂ ਸਿੰਘ ਬਾਰੇ ਜਾਂ ਉਹਨੂੰ ਜਦੋਂ ਖਾਲਿਸਤਾਨ ਨਾਲ ਜਾਂ ਅੱਤਵਾਦ ਨਾਲ ਰਿਲੇਟ ਕਰਕੇ ਬੋਲੋਗੇ, ਉਹ ਸਾਰਾ ਇੱਕ ਤਿਆਰ ਹੋਇਆ ਸਕ੍ਰਿਪਟਡ ਮਸਲਾ ਸੀਗਾ।
ਹੂੰ
ਕੰਗਣਾ ਜੀ ਨੇ ਉਸੇ ਟਾਈਮ ਆਉਣਾ ਸੀਗਾ, ਉਹਨਾਂ ਨੇ ਉੱਥੇ ਆ ਕੇ ਫਿਰ ਫਾਈਂਡ ਕੀਤਾ ਵੀ ਮੈਂ ਇਹਦੇ ਨਾਲ ਹੀ ਬਹਿਸ ਕਰ ਸਕਦੀ ਹਾਂ।
ਹੂੰ
ਟਾਰਗੇਟਡ ਮੇਰੇ ਹਿਸਾਬ ਤੇ ਸਕ੍ਰਿਪਟ ਸੀਗੀ ਜਿਹੜੀ ਤਿਆਰ ਕਰਕੇ ਜਿਹਨੂੰ ਅਮਲ ਦਿੱਤਾ ਗਿਆ। ਪਰ ਇਹਦੇ 'ਚ ਕਹਿੰਦੇ ਹੁੰਦੇ ਆ ਵੀ ਇੱਕ ਮੰਦਭਾਗੀ ਗੱਲ ਇਹ ਹੈ ਵੀ ਸਾਰਾ ਜੋ ਵੀ ਕੁਝ ਹੋ ਰਿਹਾ ਉਹ ਬਲੇਮ ਕਰ ਰਹੇ ਆ ਕੁਲਵਿੰਦਰ ਕੌਰ ਨੂੰ।
ਹੂੰ ਬਿਲਕੁਲ, ਇੱਕ ਬੜੀ ਅਹਿਮ ਚੀਜ਼ ਆ ਕਿਉਂਕਿ ਬਰਾੜ ਸਾਹਿਬ C I C I S F ਦੇ ਵਿੱਚ ਨੇ ਤਾਂ ਉਹ ਆਪਣਾ ਇੱਕ ਡਿਪਾਰਟਮੈਂਟ ਆ ਉਹਨਾਂ ਦਾ ਪ੍ਰੋਪਰ ਹੁੰਦਾ।
ਕੁਲਵਿੰਦਰ ਕੌਰ ਨੂੰ ਬਲੇਮ ਕਰਨ ਤੋਂ ਪਹਿਲਾਂ
ਜੇ ਉਹਦੇ ਵਿੱਚ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ ਤਾਂ ਡਿਪਾਰਟਮੈਂਟਲ ਤੌਰ ਤੇ ਇਨਵੈਸਟੀਗੇਸ਼ਨ ਟੀਮ ਬੈਠਦੀ ਹੈ, ਜਿਹਦੇ ਵਿੱਚ ਸੀਨੀਅਰ ਅਧਿਕਾਰੀ ਨੂੰ ਅਸਾਈਨ ਕੀਤਾ ਜਾਂਦਾ, ਫਿਰ ਉਹ ਇਨਵੈਸਟੀਗੇਟ ਕਰਦੇ ਨੇ ਘਟਨਾ ਕਿਸ ਤਰੀਕੇ ਨਾਲ ਵਾਪਰੀ, ਸਾਰੀਆਂ ਚੀਜ਼ਾਂ। ਇਸੇ ਕਰਕੇ ਕੁਲਵਿੰਦਰ ਕੌਰ ਹੋਰਾਂ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਕਿਉਂਕਿ ਉਹਨਾਂ ਨੂੰ ਆਪਣੀਆਂ ਹੱਦਾਂ ਦੇ ਵਿੱਚ ਰਹਿਣਾ ਪੈਂਦਾ ਹੈਗਾ। ਉਹ ਡਿਪਾਰਟਮੈਂਟਲ ਜਦੋਂ ਜਾਂਚ ਹੁੰਦੀ ਹੈ ਉਹ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਇਸੇ ਕਰਕੇ ਉਹਨਾਂ ਦਾ ਪੱਖ ਵੀ ਸਾਹਮਣੇ ਨਹੀਂ ਆ ਰਿਹਾ ਹੈਗਾ। ਫਿਲਹਾਲ ਤੁਸੀਂ ਕਿਸਾਨ, ਕਿਉਂਕਿ ਉਹਨਾਂ ਨੇ ਕਿਸਾਨਾਂ ਦਾ ਜ਼ਿਕਰ ਕੀਤਾ, ਕਿਸਾਨ ਪਰਿਵਾਰਾਂ ਦਾ ਵੀ ਜ਼ਿਕਰ ਕੀਤਾ, ਹਾਲਾਂਕਿ ਉਸ ਵੇਲੇ ਉਹਨਾਂ ਨੂੰ ਕੀ ਕਿਹਾ ਗਿਆ ਉਹ ਗੱਲ ਵੱਖਰੀ ਹਲੇ ਨਿਕਲ ਕੇ ਸਾਹਮਣੇ ਨਹੀਂ ਆਈ, ਨਾ ਇਹ ਨਿਕਲ ਕੇ ਸਾਹਮਣੇ ਆ ਰਿਹਾ ਕਿ ਥੱਪੜ ਮਾਰਿਆ ਕਿ ਨਹੀਂ ਮਾਰਿਆ, ਕਿਉਂਕਿ ਕੰਗਣਾ ਰਣੌਤ ਦਾ ਜ਼ਿਕਰ ਹੈਗਾ ਕਿ ਮੇਰੇ ਮੂੰਹ ਤੇ ਉਹਨਾਂ ਨੇ ਆਣ ਕੇ ਹਿੱਟ ਕੀਤਾ। ਤਾਂ ਜਦੋਂ ਉਹ ਜਾਂਚ ਟੀਮ ਬੈਠੂਗੀ ਉਹਨੇ ਕੀ ਫੈਸਲਾ ਦੇਣਾ ਹੈਗਾ, ਉਹਦੇ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਤੁਸੀਂ ਵੀ ਕਹਿ ਰਹੇ ਸੀਗੇ ਨਿਕਲ ਕੇ ਸਾਹਮਣੇ ਆਊਗਾ। ਪਰ ਕੀ ਤੁਸੀਂ ਕੋਈ ਵਡੇਰੀ ਜਾਂਚ ਦੀ ਮੰਗ ਕਰ ਰਹੇ ਹੋ, ਕੋਈ ਉਚੇਰੀ ਜਾਂਚ ਏਜੰਸੀ, ਇੰਡੀਪੈਂਡੈਂਟ ਬਾਡੀ ਕੋਈ ਜਾਂਚ ਕਰੇ ਇਸ ਪੂਰੇ ਘਟਨਾਕ੍ਰਮ ਦੀ, ਕਿਸ ਤਰੀਕੇ ਨਾਲ ਤੁਸੀਂ ਮੰਗ ਕਰ ਰਹੇ ਹੋ? ਕਿਉਂਕਿ ਸਸਪੈਂਡ ਕਰ ਦਿੱਤਾ ਗਿਆ ਤੇ ਸ਼ੰਕੇ ਇਹ ਵੀ ਨੇ ਕਿ ਹੁਣ ਕੋਸ਼ਿਸ਼ ਇਹ ਹੋਊਗੀ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਾਂ ਉੱਪਰ ਬੀਜੇਪੀ ਤੱਕ ਪਹੁੰਚ ਕਰਕੇ, ਕਿਉਂਕਿ ਸੀਨੀਅਰ ਆਗੂਆਂ ਤੱਕ ਸਿੱਧੀ ਪਹੁੰਚ ਹੈਗੀ ਉਹਨਾਂ ਦੀ, ਕਿ ਉਹਨਾਂ ਨੂੰ ਨੌਕਰੀ ਤੋਂ ਹੀ ਕੱਢ ਦਿੱਤਾ ਜਾਵੇ। ਤਾਂ ਤੁਹਾਨੂੰ ਲੱਗਦਾ ਕਿ ਫ੍ਰੀ ਐਂਡ ਫੇਅਰ ਜਾਂਚ ਹੋਣੀ ਚਾਹੀਦੀ ਹੈ ਤੇ ਕੋਈ ਇੰਡੀਪੈਂਡੈਂਟ ਬਾਡੀ ਜਾਂਚ ਕਰੇ ਇਸ ਮਸਲੇ ਦੀ?
ਬਿਲਕੁਲ ਹਰਦੀਪ ਜੀ, ਇਹਦੇ ਅਧੀਨ ਹੀ ਸਾਡੀ ਐਸਕੇਐਮ ਦੀ ਮੀਟਿੰਗ ਹੈ ਜਿਹੜੀ ਕੱਲ ਹੋਈ ਹੈ, ਨੌ ਤਰੀਕ ਨੂੰ ਮੀਟਿੰਗ ਹੈ ਸਾਡੀ, ਪਰਸੋਂ ਆ। ਉਸ ਉਹਦੇ 'ਚ ਇਹਦੇ ਤੇ ਡਿਟੇਲ 'ਚ ਡਿਸਕਸ਼ਨ ਹੋਊਗੀ ਤੇ ਫਰਦਰ ਅਸੀਂ ਇੱਕ ਕਹਿੰਦੇ ਹੁੰਦੇ ਆ ਅਸੀਂ ਮਾਨਯੋਗ ਉਦੋਂ ਤੱਕ ਸਰਕਾਰ ਵੀ ਬਣ ਜੂਗੀ, ਉਸ ਤੋਂ ਪਹਿਲਾਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਵੀ ਇਹਦੇ ਵਿੱਚ ਸ਼ਾਇਦ ਅਗਲੀਆਂ ਸਾਡੀਆਂ ਡਿਸਕਸ਼ਨਸ ਚੱਲ ਰਹੀਆਂ ਵੀ ਅੱਗੇ ਗੋ ਅਹੈਡ ਕਿਵੇਂ ਕਰਨਾ ਹੈ। ਸੋ ਜਿੱਥੋਂ ਤੱਕ ਸਾਡੀਆਂ ਯੂਨੀਅਨਸ ਦੀ ਗੱਲ ਹੈ, ਅਸੀਂ ਇਹ ਕਵਾਂਗੇ ਵੀ ਜਿੰਨਾ ਚਿਰ ਜਾਂਚ ਕੰਪਲੀਟ ਨਹੀਂ ਹੁੰਦੀ ਓਨਾ ਚਿਰ ਕਿਸੇ ਤੇ ਵੀ ਐਲੀਗੇਸ਼ਨ ਲਾਉਣੇ ਉਹ ਗਲਤ ਹੈ।
ਜੀ ਹੂੰ ਜੀ ਹੂੰ
ਜਾਂਚ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਤੁਸੀਂ ਉਹਨੂੰ ਐਲੀਗੇਸ਼ਨ ਲਾ ਸਕਦੇ ਹੋ। ਦੂਸਰੀ ਗੱਲ ਇਹ ਹੈ ਵੀ ਜਿਵੇਂ ਤੁਸੀਂ ਕਿਹਾ ਫੇਰ ਜਾਂਚ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਕੋਈ ਅਸੀਂ ਕਵਾਂਗੇ ਜਾਂ ਤਾਂ ਮਾਨਯੋਗ ਹਾਈ ਕੋਰਟ ਦੇ ਕੋਈ ਜਸਟਿਸ ਰਿਟਾਇਰਡ ਉਹਦੇ ਵਿੱਚ ਸ਼ਾਮਲ ਹੋਣ, ਸੋ ਦੈਟ ਇੱਕ ਤਰਫਾ ਜਾਂਚ ਕਰਕੇ ਕੋਈ ਇਹੋ ਜਿਹਾ ਸਟੈਪ ਨਾ ਲਿਆ ਜਾਵੇ ਜਿਹਦੇ ਨਾਲ ਉਹਨਾਂ ਨੂੰ ਅੱਗੇ ਲਾਈਫ ਦੇ ਵਿੱਚ ਪਰੇਸ਼ਾਨ, ਕਿਉਂਕਿ ਬੜਾ ਕੁਝ ਵੇਖਣਾ ਪੈਂਦਾ, ਆਪਦਾ ਪਰਿਵਾਰ ਚਲਾਉਣਾ ਪੈਂਦਾ, ਤੇ ਖਾਸ ਕਰ ਉਹਨਾਂ ਦੀ ਇਹ ਵੀ ਵੇਖਿਆ ਜਾਵੇ ਵੀ ਸੋਲਾਂ ਸਾਲ ਦੀ ਸਰਵਿਸ ਆ ਜਿਹਦੇ ਵਿੱਚ ਅੱਗੇ ਕਦੇ ਕੋਈ ਕੰਪਲੇਂਟ ਹੀ ਨਹੀਂ ਆਈ।
ਹੂੰ ਬਿਲਕੁਲ, ਬਹੁਤ ਸ਼ੁਕਰੀਆ ਬਰਾੜ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸਨ ਰਵਨੀਤ ਬਰਾੜ, ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਇਸ ਪੂਰੇ ਘਟਨਾਕ੍ਰਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਕੰਗਣਾ ਰਣੌਤ ਇੱਕ ਸਕ੍ਰਿਪਟ ਦੇ ਤਹਿਤ ਏਅਰਪੋਰਟ ਪਹੁੰਚੇ, ਕੁਲਵਿੰਦਰ ਕੌਰ ਨੂੰ ਚੁਣਿਆ ਕਿਉਂਕਿ ਨਾਮ ਦੇ ਨਾਲ ਕੌਰ ਲੱਗਾ ਸੀ, ਨੇਮ ਪਲੇਟ ਪੜ੍ਹ ਲਈ ਸੀ, ਤੇ ਉਸ ਤੋਂ ਬਾਅਦ ਸਕ੍ਰਿਪਟਡ ਢੰਗ ਦੇ ਨਾਲ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਚੌਦਾਂ ਜੂਨ ਨੂੰ ਫਿਲਮ ਆ ਰਹੀ ਹੈ ਤੇ ਉਸ ਫਿਲਮ ਦੀ ਪ੍ਰਮੋਸ਼ਨ ਦੇ ਲਈ ਇਹ ਸਾਰਾ ਕੁਝ ਪ੍ਰਚੰਡ ਜਿਹੜਾ ਹੈਗਾ ਰਚਿਆ ਗਿਆ ਹੈਗਾ। ਤਾਂ ਬਹੁਤ ਵੱਡੇ ਸ਼ੰਕੇ ਜਿਹੜੇ ਨੇ ਕਿਸਾਨ ਆਗੂ ਖੜੇ ਕਰ ਰਹੇ ਨੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਆਖਰਕਾਰ ਇਸ ਘਟਨਾਕ੍ਰਮ ਪਿੱਛੇ ਕਾਰਨ ਕੀ ਹੈਗਾ, ਵਜ੍ਹਾ ਕੀ ਹੈਗੀ ਹੈ? ਤੁਸੀਂ ਆਪਣੀਆਂ ਟਿੱਪਣੀਆਂ, ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ, ਬਹੁਤ ਬਹੁਤ ਧੰਨਵਾਦ।